ਆਉਣੀ ਆਉਣੀ ਆ, ਥੋੜਾ ਟਾਈਮ ਰੁਕ ਜਾ। ਹਾਂ ਬਸ ਤਿਆਰ ਤਾਂ ਹੋ ਗਈ ਸੀ। ਤੂੰ ਕਿੱਥੇ ਆ?
ਹਾਂ, ਕਿੱਧਰ ਵਗ ਗਈ
ਚੱਲ ਠੀਕ ਆ, ਫਿਰ ਮੈਂ ਉੱਥੇ ਹੀ ਆ ਗਈ। ਠੀਕ ਆ, ਉੱਥੇ ਹੀ ਰੁਕ ਜਾ।
ਉਹ ਰੀਤਾ?
ਹਾਂਜੀ ਡੈਡੀ।
ਤਹਾਂ ਤੜੀ ਗੱਲਾਂ ਕਰੀ ਇੰਨੀਆਂ ਚਮਰੇ ਤੇ।
ਉਹ ਤਾਂ ਮੇਰੀ ਫਰੈਂਡ ਦਾ ਫੋਨ ਆਇਆ ਸੀ, ਉਹ ਪੁੱਛਦੀ ਸੀ, ਕਹਿੰਦੀ ਕਿੱਥੇ ਕਾ, ਮੈਂ ਕਿਹਾ ਬਸ ਆ ਗਈ।
ਫਰੈਂਡ ਦਾ ਫੋਨ ਤਾਂ ਆਇਆ ਸੀ ਪੁੱਤ, ਟਾਈਮ ਦੇਖ ਲੈ ਤੇਰਾ।
ਬਸ ਮੈਂ ਤੁਰਦੀ ਆ।
ਬੜਾ ਲਹੂ ਪੀਣੀ ਤੂੰ, ਵਗ ਜਾ ਸੀ ਤੇਰੇ।
ਤੁਸੀਂ ਕਿਉਂ ਫਿਕਰ ਕਰਦੇ ਹੋ? ਮੇਰੇ ਸਿਰ ਤੇ ਐਸ਼ ਕਰਿਆ ਕਰੋ।
ਉਹ ਐਸਾ ਕਰਦਾ, ਉਹ ਕਿੱਥੇ ਆ ਨਾਇਬ, ਕਿੱਥੇ ਆ?
ਅੰਦਰ ਹੀ ਹੋਊ।
ਹਜੇ ਤੇ ਕੋਈ ਨਹੀਂ ਗਿਆ ਹੋਣਾ ਦੁਕਾਨ ਤੇ ਮੈਨੂੰ ਲੱਗਦਾ।
ਕੋਈ ਨਾ, ਦੇਖ ਲਓ ਤੁਸੀਂ, ਮੈਂ ਆ ਗਈ ਬਸ। ਚੱਲ ਠੀਕ ਆ ਯਾਰ, ਮੈਂ ਆਉਣੀ ਆ।
ਦੇਖ ਲਓ ਦੇਖ ਲਓ, ਤੂੰ ਆ ਜਾ ਯਾਰ, ਕਿਧਰੇ ਵਗ ਜਾ।
ਠੀਕ ਆ, ਓਕੇ।
ਉਹ ਮਾੜਾ ਮੋਟਾ ਸੁਨੇਹਾ ਵਗ ਜਾ ਕਰ ਦੁਕਾਨ ਤੇ।
ਬਾਪੂ ਮੈਨੂੰ ਤਾਂ ਦੋ ਘੰਟੇ ਹੋ ਗਏ ਯਾਰ ਤਿਆਰ ਹੋਏ ਨੂੰ। ਉਹਨੂੰ ਫੋਨ ਤੋਂ ਵਿਹਲ ਮਿਲੇ ਤਾਂ ਮੈਂ ਤਾਂ ਫਿਰ ਅੰਦਰ ਜਾ ਕੇ ਬਹਿ ਗਿਆ।
ਉਹ ਕਹਿੰਦੀ ਉਹ ਅੰਦਰ ਵੜਿਆ ਬੈਠਾ, ਉਹ ਤਹਾਂ ਚੜੀ ਬੈਠੀ ਐ।
ਪਤਾ ਨਹੀਂ ਕਈਆਂ ਜਿਹੀਆਂ ਸਹੇਲੀਆਂ ਨੇ ਉਹਦੀਆਂ, ਕਿਤੇ ਮੇਰੇ ਫੋਨ ਤੇ ਕੋਈ ਕਰ ਦਿੰਦੀਆਂ ਨੇ ਫੋਨ, ਕਿਤੇ ਉਹਦੇ ਫੋਨ ਤੇ, ਸਾਰਾ ਦਿਨ ਫੋਨ ਹੀ ਫੋਨ।
ਸ਼ਾਹ ਮਾਰ ਕੇ ਬੋਲ, ਉਹਨੂੰ ਲੈ ਜਾ।
ਲੇਟ ਕਰਾ ਦਿੰਦੀ ਐ। ਕੁੜੀਏ ਆ ਜਾ ਹੁਣ, ਇਹ ਕੁੜੀਏ ਤੈਨੂੰ ਸੁਣਦਾ ਨਹੀਂ? ਆ ਜਾ, ਮੈਨੂੰ ਦੁਕਾਨ ਤੋਂ ਵੀ ਲੇਟ ਕਰਾਈ ਜਾਂਦੀ ਆ, ਰੋਜ਼ ਦੀ ਕੰਮ ਆ ਤੇਰਾ ਇਹ।
ਆ ਗਈ ਵੀਰੇ, ਆ ਗਈ ਵੀਰੇ, ਸੌਰੀ ਸੌਰੀ, ਲੇਟ ਹੋ ਗਈ।
ਆ ਜਾ ਆ ਜਾ।
ਚਲੋ ਚੱਲੀਏ। ਬਾਪੂ ਬੋਲਦਾ ਸੀ ਹਨਾ।
ਬੋਲੀ ਤਾਂ ਜਾਂਦਾ ਹੋਰ ਹੁਣ। ਐਂ ਕਰ, ਗੇਟ ਖੋਲ।
ਚੱਲ ਆ ਜਾ, ਮੈਂ ਅੱਗੇ ਆ ਜਾ।
ਇੱਥੇ ਦਸ ਵਜਾ ਦਿੰਦੀ ਆ, ਪਤਾ ਨਹੀਂ ਕੀ ਉਹ ਕਰਦੀ ਆ। ਨਾਲੇ ਕੁੜੀਏ ਮੇਰੀ ਗੱਲ ਸੁਣ ਲੈ ਇੱਕ।
ਕੀ ਵੀਰੇ?
ਤਾਂ ਤੇਰੀਆਂ ਸਹੇਲੀਆਂ ਦੇ ਬਾਹਲੇ ਫੋਨ ਆਉਂਦੇ, ਨਾਲ ਤਾਂ ਮੈਨੂੰ ਬਾਪੂ ਤੋਂ ਗਾਲਾਂ ਦਵਾ ਦੇਣੀ ਆ ਤੂੰ।
ਦੇਖੀ ਵੀਰੇ, ਸੌਰੀ, ਹੁਣ ਮੈਂ ਕੀ ਕਰਾਂ, ਤੈਨੂੰ ਪਤਾ ਹੀ ਆ।
ਕੀ ਸੌਰੀ ਤੇਰੀ ਆ, ਤੇਰੀ ਗੁੱਤਨੀ ਜੀ ਵੱਟੂ ਮੈਂ ਜਿਹੜੀ ਆ ਟੰਗੀ ਜੀ ਫਿਰਦੀ ਆ, ਬੈਠ।
ਉਨ ਉਹਨਾਂ ਦੀ ਵੀ ਪੱਟ ਕੇ ਆਈ ਗੁੱਤਨੀ ਫਿਰ।
ਆ ਪੱਟ ਕੇ ਆਈ। ਰੋਜ਼ ਦਾ ਕੰਮ ਆ ਤੇਰਾ ਇਹ, ਲੇਟ ਕਰਾ ਦਿੰਨੀ ਆ।
ਕਿਆ? ਹਾਂ
ਵੀਰੇ, ਅੱਜ ਮੈਨੂੰ ਥੋੜੇ ਜਿਹੇ ਪੈਸੇ ਦੇ ਦੋਗੇ?
ਹਾਂ,
ਅੱਜ ਮੈਂ ਨਾ ਸਾਰੀਆਂ ਕੁੜੀਆਂ ਨੂੰ ਬਰਗਰ ਖਵਾਉਣੇ ਆ।
ਕਿਉਂ ਅੱਜ ਕੱਲ੍ਹ?
ਆ ਤਾਂ ਮੈਨੂੰ ਮੱਘਰ ਸਿੰਘ ਦੀ ਕੁੜੀ ਲੱਗਦੀ ਆ। ਆ ਪਹਿਲਾਂ ਤਾਂ ਉਹ ਪਾਉਂਦੀ ਹੁੰਦੀ ਸੀ, ਹੁਣ ਇਹ ਤੰਬੀਆਂ ਜਿਹੀਆਂ ਪਾਉਣ ਲੱਗ ਗਈ। ਮੈਨੂੰ ਲੱਗਦਾ ਕਰੂਗੀ ਉਹ ਹੈ। ਉਹ ਅੱਜ ਕੱਲ੍ਹ ਦੀਆਂ ਕੁੜੀਆਂ ਦਾ ਵੀ ਸਰੇ ਪਿਆ ਯਾਰ। ਆ ਮਾਂ ਪਿਓ ਨਹੀਂ ਰੋਕਦੇ, ਉਹ ਜਿਹੜਾ ਕੰਜਰ ਲਈ ਜਾਂਦਾ ਭਾਈ ਉਹ ਨਹੀਂ ਰੋਕਦਾ। ਹਾਂ, ਮੈਂ ਕਰਦੇ ਆ ਮੱਘਰ ਸਿੰਘ ਨੂੰ ਦੱਸ ਕੇ ਆਉਣੇ ਆ, ਐਂ ਤਾਂ ਗੱਲ ਨਹੀਂ ਬਣਨੀ। ਨਾ ਜਾਣੇ ਮੈਂ ਜਵਾਕ ਉਹ ਕਰ ਲੈਣ, ਫਿਰ ਔਖਾ ਹੋ ਜਾਂਦਾ ਗਾ। ਹਾਂ।
ਅਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਗੁਰਬਾਣੀ ਪ੍ਰਸਾਰਣ ਲਈ ਜਲਦ ਮੰਗੇ ਜਾਣਗੇ ਖੁੱਲ੍ਹੇ ਟੈਂਡਰ। ਕਿਹਾ ਮੀਰੀ ਪੀਰੀ ਸਿੱਖਾਂ ਦੇ ਸਿਧਾਂਤ ਤੋਂ ਰੁਕੇ ਹੋਣ।
ਓਏ ਲੱਗਦਾ ਇੱਧਰ ਹੀ ਹੈ।
ਮੱਗਰ ਸਿਆ, ਓ ਮੱਗਰ ਸਿਆ, ਓ ਮੱਗਰ ਸਿਆ, ਘਰੇ ਆ?
ਓਏ ਆ ਜਾ ਫੰਮਣਾ, ਲੰਘਿਆ ਲੰਘਿਆ।
ਓਏ ਆ ਤਾਂ ਜਾਨਾ। ਆਹਾ, ਓਏ ਆ ਮੰਜੇ ਤੇ ਉਹ ਬਿਠਾ ਰੱਖਿਆ ਹੈਂ।
ਓਏ ਆ ਜਾ ਆ ਜਾ, ਲੰਘਿਆ ਲੰਘਿਆ। ਓਏ ਆ ਜਾ ਆ ਜਾ।
ਹੋਰ ਵੀ ਮੱਗਰ ਸਿਆ ਨਾ, ਗੱਲ ਸੁਣ, ਉਹ ਮੰਜੇ ਤੇ ਉਹ ਬਿਠਾ ਰੱਖਿਆ, ਨਾ ਜਾਣੇ ਬੰਦੇ ਦੀ ਉਹ ਫੜ ਲੈ, ਫਿਰ ਐਵੇਂ ਧੁੰਨੀ ਚ ਉਹ ਲਵਾਉਣੇ ਪੈਣਗੇ।
ਠੀਕ ਆ। ਉਹ ਮੇਰੀ ਗੱਲ ਸੁਣ, ਨਾ ਉਹ ਉਹ ਪੜੇ ਨਾ ਉਹ, ਤੂੰ ਦੱਸ ਕੰਮ ਕੀ ਆਇਆ?
ਉਹ ਮੈਂ ਤਾਂ ਕੰਮ ਆਇਆ ਆਇਆ ਯਾਰ, ਮੈਂ ਹੁਣ ਤੈਨੂੰ ਕਿਵੇਂ ਦੱਸਾਂ। ਉਹ ਤੇਰੀ ਕੁੜੀ ਹੈ ਨਾ,
ਆਹੋ ਆਹੋ।
ਉਹ ਕਾਲਜ ਚ ਉਹ ਕਰਨ ਜਾਂਦੀ ਹੈ।
ਓਏ ਪੜਨ ਜਾਂਦੀ ਐ।
ਓਏ ਆਹੋ, ਉਹ ਪਹਿਲਾਂ ਤਾਂ ਉਹ ਪਾਉਂਦੀ ਹੁੰਦੀ ਸੀ ਉਹ, ਆ ਹੁਣ ਹੋਰ ਹੀ ਕੁਛ ਉਹ ਪਾਉਣ ਲੱਗੀ।
ਉਹ ਫੰਮਣਾ ਉਹ ਕੀ ਪਾਉਣ ਲੱਗ ਗਈ? ਪਹਿਲਾਂ ਤਾਂ ਲੋਕ ਪਾਉਂਦੇ ਸੀਗੇ ਸੂਟ, ਅੱਜ ਕੱਲ੍ਹ ਦੀਆਂ ਕੁੜੀਆਂ ਪੈਂਟਾਂ ਸ਼ਰਟਾਂ ਪਾ ਕੇ ਜਾਂਦੀਆਂ ਨੇ, ਇਹ ਆਮ ਗੱਲ ਬਣ ਗਈ।
ਓਏ ਆਮ ਗੱਲ ਮੈਨੂੰ ਨਹੀਂ ਪਤਾ, ਤੂੰ ਗੱਲ ਸੁਣ ਲੈ, ਉਹਨੂੰ ਸਮਝਾ ਦੇ, ਮਗਰੋਂ ਜੇ ਕਿਤੇ ਉਰੇ ਉਹ ਕਰ ਲਿਆ ਤੇ ਫਿਰ ਤੂੰ ਬੈਠਾ ਉਹ ਕਰੇਗਾ।
ਓਏ ਉਹ ਉਹ ਕੋਈ ਨਹੀਂ ਕਰਦੀ, ਮੇਰੀ ਗੱਲ ਸੁਣ, ਆਪਾਂ ਉਹਨੂੰ ਪੜਨ ਲਾਇਆ, ਵਧੀਆ ਢੰਗ ਨਾਲ ਪੜ੍ਹਦੀ ਆ ਉਹ।
ਉਹ ਕਿਹੜਾ ਉੱਥੇ ਉਹ ਕਰਦੀ ਐ, ਖਬਰਾਂ ਉੱਥੇ ਉਹੀ ਕਰੀ ਜਾਂਦੀ ਹੋਵੇ।
ਉਹ ਚੱਲ ਛੱਡ ਯਾਰ ਗੱਲਾਂ, ਮੈਨੂੰ ਐਂ ਦੱਸ, ਤੈਨੂੰ ਚਾਹ ਦੀ ਘੁੱਟ ਬਣਾਵਾਂ?
ਉਹ ਨਾ ਚਾਹ ਨਹੀਂ ਮੈਂ ਪੀਣੀ, ਉਹ ਮੈਨੂੰ ਡੀਕਦੇ ਹੋਣਗੇ ਘਰੇ।
ਹੂੰ। ਚੱਲ ਠੀਕ ਆ।
ਅੱਛਾ ਚੰਗਾ, ਫਿਰ ਮੈਂ ਚੱਲਦਾ। ਹਾਂ, ਨਾਲੇ ਉਹ ਕਰਦੀ ਉਹਨੂੰ ਫਿਰ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਟੈਨਸ਼ਨ ਨਾ ਲੈ।
ਹਾਂ, ਆਪਾਂ ਤਾਂ ਕਹਿਣਾ ਭਲੇ ਕਿਸੇ ਦਾ ਉਹ ਹੋ ਜੇ। ਹਾਂ, ਅਗਲਾ ਸਮਝਦਾ ਪਤਾ ਨਹੀਂ, ਨਹੀਂ ਸਮਝ।
ਪਤੰਦਰ ਦੀ ਸਮਝ ਹੀ ਨਹੀਂ ਆਉਂਦੀ।
ਲੈ ਕੁੜੀਏ, ਮੈਂ ਤਾਂ ਤੂੰ ਤਾਂ ਦਸ ਵਜਾ ਤੇ।
ਵੀਰੇ ਪੈਸੇ।
ਪੈਸੇ ਨਾ ਭੁੱਲੀ ਤੂੰ। ਆ ਲੈ ਫੜ। ਦਸ ਬਹੁਤ ਨੇ ਕਿ ਦੋ ਸੌ ਦੇਵਾਂ?
ਲੈ, ਦਸ ਰੁਪਈਆ ਨਾਲ ਕੀ ਆਉਂਦਾ?
ਲੈ ਚੰਗਾ, ਸੌ ਲੈ ਲੈ।
ਇੰਨੇ ਚ ਤਾਂ ਬਰਗਰ ਤਿੰਨ ਹੀ ਆਉਣਗੇ।
ਮੈਂ ਉਹ ਚੱਲ ਤੁਸੀਂ ਅੱਧਾ ਅੱਧਾ ਖਾ ਲਿਓ। ਆਹੋ, ਸਹੇਲੀਆਂ ਨੂੰ ਘੱਟ ਦੇ ਦੀ।
ਅੱਛਾ, ਬਰਗਰ ਵੀ ਅੱਧਾ ਅੱਧਾ ਹੈ।
ਹਾਂ ਹਾਂ, ਚੱਲ ਜਾ ਫਿਰ, ਮੈਂ ਮੈਨੂੰ ਵੀ ਦਸ ਵਜਾ ਦੇ ਤਾ ਇੱਥੇ।
ਚੰਗਾ, ਹਜੇ ਤੱਕ ਨਹੀਂ ਆਈਆਂ ਹੈਗੀਆਂ, ਫੋਨ ਕਰਾਂ ਬਾਂਦਰੀਆਂ ਜੀਆਂ ਨੂੰ ਪਹਿਲਾਂ। ਹੈਲੋ, ਓਏ ਕਿੱਥੇ ਆ ਗਈਆਂ? ਲੈ ਤੁਸੀਂ ਤਾਂ ਫਿਰ ਲੇਟ ਕਰਾਉਂਗੀ ਅੱਜ। ਚੱਲ ਫਿਰ ਮੈਂ ਆਪਣੇ ਵਾਲੇ ਟਿਕਾਣੇ ਤੇ ਪਹੁੰਚਦੀ ਆ, ਉੱਥੇ ਹੀ ਆ ਜਾਇਓ, ਠੀਕ ਆ? ਹੁਣ ਬੰਦਿਆਂ ਵਾਂਗੂ। ਹਾਂ, ਮੇਰਾ ਵੀਰਾ ਛੱਡ ਗਿਆ ਸੀ ਮੈਨੂੰ। ਚੰਗਾ। ਲੈ ਮੈਂ ਤਾਂ ਉੱਥੇ ਹੀ ਜਾਵਾਂ ਹੁਣ, ਕਹਿੰਦੀਆਂ ਉੱਥੇ ਪਹੁੰਚ ਜਾਂਗੇ ਜਾ ਕੇ ਪਾਰਕ 'ਚ।
ਕਾਹਦੇ ਤੇ ਜਾਊਂਗੀ? ਤੁਰੀ ਤੁਰੀ ਜਾਊਂਗੀ ਲੱਤਾਂ ਥਕਾਉਂਦੀ। ਵੀ ਪਹਿਲਾਂ ਦੱਸ ਦਿੰਦੀ ਆ ਮੈਨੂੰ, ਮੈਂ ਉੱਥੇ ਹੀ ਉਤਰ ਜਾਂਦੀ। ਲੱਤਾਂ ਮਾਰ ਮਾਰ ਕੇ ਜਾਣਾ ਪਊ ਹੁਣ। ਹਾਏ ਰੱਬਾ, ਲਹੂ ਪੀ ਲਿਆ ਇਹਨਾਂ ਮਰਾਸਣਾ ਜੀਆਂ ਨੇ ਮੇਰਾ। ਕਿਹੜਾ ਇਹ ਜੱਜ ਬਣ ਗਿਆ। ਓਹੋ, ਮੈਂ ਤਾਂ ਆਪਣਾ ਜਾ ਕੇ ਬਹਿਨੀ ਆ, ਝੂਟੇ ਲੈਨੀ ਆ, ਆ ਜਾਣਗੀਆਂ ਆਪੇ ਜਦ ਆਉਣਾ ਹੋਊਗਾ। ਥਕਾ ਤਾਂ ਅੱਜ ਤਾਂ ਜੀ ਕਰਦਾ ਕੱਲੀ ਕੱਲੀ ਦੀਆਂ ਬੋਦੀਆਂ ਪੱਟਦਾ। ਥੋੜਾ ਜਿਹਾ ਸ਼ੋਰ ਵੀ ਚਾਹੀਦਾ। ਏ ਆਹਾ, ਚੱਲ ਯਾਰ, ਜਦ ਤੱਕ ਇੰਨੇ ਆਉਂਦੀਆਂ ਨੇਗੀਆਂ ਦੋ ਅੱਖਰ ਹੀ ਪੜ੍ਹ ਲੈਂਦੇ ਆ। ਉਹਨਾਂ ਨੇ ਤਾਂ ਜਿਹੜਾ ਦਿਮਾਗ ਚੱਟਣਾ ਚੱਟ ਹੀ ਲੈਣਾ। ਇੱਕ ਆ ਮੈਥ ਵਾਲਾ ਸਰ ਜਿਹਾ ਮੈਨੂੰ। ਹੈਲੋ, ਹਾਂ ਉੱਥੇ ਹੀ ਬੈਠੀ ਆ ਮੈਂ ਤਾਂ। ਲੈ ਤੁਹਾਡਾ ਤਾਂ ਨਾ ਜੀ ਕਰਦਾ ਸਿਰ ਹੀ ਸਿਰ ਭੰਨ ਦਵਾਂ। ਪਹਿਲਾਂ ਮੈਨੂੰ ਕਿਉਂ ਕਿਹਾ ਸੀ? ਅੱਧਾ ਕਿਲੋਮੀਟਰ ਲੱਤਾਂ ਥਕਾਉਂਦੀ ਉਰੇ ਤੱਕ ਆਈ ਆਂ, ਹਜੇ ਆ ਕੇ ਦਮ ਵੀ ਨਹੀਂ ਲੈਤਾ, ਹੁਣ ਕਹਿੰਦੀਆਂ ਉੱਥੇ ਆ ਜਾ। ਹੁਣ ਇੱਕ ਗੱਲ ਸੁਣ ਲਓ, ਜੇ ਉੱਥੋਂ ਹਿੱਲ ਗਈਆਂ ਨਾ ਕੱਲੀ ਕੱਲੀ ਨੂੰ ਧਰਤੀ 'ਚ ਗੱਡ ਦੂੰਗੀ। ਨਾਲੇ ਤੁਹਾਨੂੰ ਮੇਰਾ ਪਤਾ ਕਿੱਥੇ ਲਹੂ ਪੀਤਾ ਮਾੜੀ ਜਾਤ ਨੇ। ਯਾਰ ਆਪਦੀ ਵਾਰੀ ਨੂੰ ਪੈਰਾਂ ਥੱਲੇ ਅੱਗ ਮਚਾ ਲੈਣੀ ਹੋ। ਆ ਗਈ ਬਸ ਬਾਜ਼ਾਰ 'ਚ ਹੀ ਆ, ਪੰਜ ਮਿੰਟ 'ਚ ਆ ਗਈ।
ਬਾਈ ਕੰਮ ਕਰ ਲਾ, ਮਾਸਟਰ ਝਾਕੀ ਜਾਂਦਾ।
ਓਏ ਖੜ ਜਾ ਦੋ ਮਿੰਟ, ਝਾਕੀ ਜਾਣ ਦੇ ਯਾਰ।
ਉਹ ਮੇਰੇ ਵੀ ਪਵਾਏਗਾ ਯਾਰ ਤੂੰ।
ਉਹ ਨਹੀਂ ਪੈਂਦੀਆਂ ਕਿਧਰੇ ਯਾਰ ਦੇ।
ਓਏ ਕੰਮ ਕਰ ਲੈ ਕੰਮ, ਇੱਧਰ ਅੰਬ ਲਾਇਆ।
ਅਨਮੋਲ ਹੋਈ ਪਰ ਮਾਸਟਰ ਜੀ ਆ ਗਿਆ ਮੈਂ ਦੋ ਮਿੰਟ ਜੀ।
ਉਹ ਕਿੱਧਰ ਜਾਣਾ? ਓਏ ਕਿੱਧਰ ਜਾਣਾ? ਕਿੱਧਰ ਨਿਕਲ ਗਿਆ ਹੁਣ ਤੂੰ? ਖੜ ਜਾਇਆ ਕਰੋ ਕਦੇ ਕੰਮ ਤੇ। ਅਨਮੋਲ, ਇਹਨੂੰ ਸਮਝਾਇਆ ਕਰ ਯਾਰ ਮਾੜਾ ਮੋਟਾ,
ਮਾਸਟਰ ਜੀ ਮੰਨਦਾ ਨਹੀਂ, ਕਿੰਨੇ ਵਾਰ ਕਿਹਾ ਜੀ ਬਾਈ, ਸਮਝਦੇ ਨਹੀਂ।
ਮੰਨਦਾ ਨਹੀਂ। ਇਹਦੇ ਬਾਪ ਨੂੰ ਬੁਲਾ ਕੇ ਛੁੱਟੀ ਕਰੂੰਗੀ ਮੈਂ। ਐ ਕਿਵੇਂ ਕੰਮ ਚੱਲੂ? ਵਿਆਹ ਦਾ ਟਾਈਮ ਆ ਉੱਪਰੋਂ, ਕਦੇ ਉੱਧਰ ਭੱਜ ਗਿਆ, ਉੱਧਰ ਭੱਜ ਗਿਆ, ਐ ਗੱਲ ਬਣਦੀ ਆ ਕੋਈ? ਚੱਲ ਕਰ ਲੈ ਕੰਮ, ਆਉਣ ਦੇ ਨੂੰ ਮੈਂ ਕਰਦਾ ਉਹਦੇ ਨਾਲ ਗੱਲ।
ਠੀਕ ਆ ਮਾਸਟਰ।
ਠੀਕ।
ਓਹੋ, ਅੱਜ ਤਾਂ ਥਕਾ ਕੇ ਰੱਖਤਾ। ਕਦੇ ਉੱਥੇ ਖੜੀਆਂ ਨੇ, ਕਦੇ ਉੱਥੇ ਖੜੀਆਂ ਨੇ।
ਹੈਲੋ, ਇੱਕ ਮਿੰਟ ਰੁਕੋ ਜੀ।
ਤਾਂ ਗਰਮੀ ਵੀ ਆਉਣ ਲੱਗ ਗਈ ਕੋਟ ਨੂੰ।
ਹੈਲੋ ਹੈਲੋ, ਇੱਕ ਮਿੰਟ ਯਾਰ, ਹੈਲੋ, ਮੇਰੀ ਗੱਲ ਸੁਣੋ ਇੱਕ ਮਿੰਟ।
ਕੌਣ ਤੁਸੀਂ?
ਮੈਂ ਨਾ ਯਾਰ ਤਿੰਨ ਚਾਰ ਵਾਰੀ ਦੇਖਿਆ ਲੰਘਦੇ ਨੂੰ।
ਫੇਰ ਕੀ ਆ, ਲੰਘਦੀ ਤਾਂ ਮੈਂ ਇੱਥੋਂ ਦੀ ਰੋਜ਼ ਹੀ ਆ, ਹਜ਼ਾਰਾਂ ਦੁਨੀਆ ਦੇਖਦੀ ਆ, ਅੱਜ ਕੀ ਨਵੀਂ ਗੱਲ ਆ ਕੋਈ?
ਓ ਯਾਰ ਹਜ਼ਾਰਾਂ ਦੀ ਗੱਲ ਨਹੀਂ, ਮੈਂ ਸੋਨੂੰ ਦੇਖਦਾ ਇਕੱਲਿਆਂ ਨੂੰ, ਮੈਂ ਹਜ਼ਾਰਾਂ ਨੂੰ ਨਹੀਂ ਦੇਖਦਾ।
ਕਹਿਣਾ ਕੀ ਚਾਹੁੰਦੇ ਹੋ ਤੁਸੀਂ?
ਕਹਿਣਾ ਯਾਰ ਮੈਂ ਪਸੰਦ ਕਰਦਾ, ਮੈਂ ਪਸੰਦ ਕਰਦਾ ਤੁਹਾਨੂੰ।
ਕੀ? ਹੈਲੋ, ਕਿਹੜੀ ਦੁਨੀਆ 'ਚ ਫਿਰਦਾ? ਮੇਰੀ ਗੱਲ ਸੁਣ, ਮੈਂ ਨਹੀਂ ਤੈਨੂੰ ਜਾਣਦੀ, ਠੀਕ ਆ? ਨਾਲ ਮੈਂ ਕਿਸੇ ਰਾਹ ਜਾਂਦੇ ਨੂੰ ਪਸੰਦ ਨਹੀਂ ਕਰ ਸਕਦੀ। ਅੱਜ ਤਾਂ ਮੇਰਾ ਰਾਹ ਰੋਕ ਲਿਆ ਮੈਂ।
ਓ ਯਾਰ ਇੱਕ ਮਿੰਟ ਮੇਰੀ ਗੱਲ ਤਾਂ, ਨਾਲੇ ਉਹ ਹਜ਼ਾਰਾਂ ਚ ਨਹੀਂ ਹੈਗਾ ਮੈਂ, ਮੈਂ ਹਰੇਕ ਦੇ ਮਗਰ ਫਿਰਦਾ ਹੀ ਮੈਂ।
ਕੀ? ਮੇਰੀ ਗੱਲ ਸੁਣ, ਠੀਕ ਆ? ਤੇਰੇ ਵਰਗੇ ਆਸ਼ਕਾਂ ਨੂੰ ਮੈਂ ਜਾਣਦੀ ਆਂਗੀ। ਅੱਜ ਮੇਰਾ ਰਾਹ ਰੋਕ ਲਿਆ, ਮੁੜ ਕੇ ਜੇ ਮੇਰਾ ਰਾਹ ਰੋਕਿਆ ਨਾ, ਤੂੰ ਆਪਦਾ ਹਿਸਾਬ ਲਾ ਲਈ। ਇਹ ਬਾਜ਼ਾਰ ਵਿੱਚ ਮੇਰੇ ਡੈਡੀ ਨੂੰ ਬਹੁਤ ਜਾਣਦੇ ਤੇ ਮੇਰੇ ਭਰਾ ਦੀ ਬਹੁਤ ਇੱਜ਼ਤ ਆ ਗਈ ਇੱਥੇ।
ਓ ਯਾਰ ਐਡੀ ਗੱਲ ਨਹੀਂ ਹੈਗੀ।
ਤੈਨੂੰ ਸਮਝ ਨਹੀਂ ਲੱਗੀ? ਜੇ ਮੈਂ ਰੌਲਾ ਪਾਤਾ ਨਾ, ਇਹ ਸਾਰੇ ਆਲੇ ਦੁਆਲੇ ਦੁਕਾਨਾਂ ਵਾਲੇ ਸਾਰੇ ਬਾਹਰੇ ਆ ਜਾਣਗੇ ਤੇ ਫਿਰ ਤੂੰ ਦੇਖ ਲੈ ਤੇਰੀ ਕੀ ਇੱਜ਼ਤ ਰਹਿ ਜੂਗੀ।
ਓ ਯਾਰ ਮੈਂ ਪਸੰਦ ਕਰਦਾ।
ਮੈਂ ਕੀ ਕਿਹਾ, ਸੁਣਿਆ ਨਹੀਂ ਤੈਨੂੰ? ਆ ਮੇਰੀ ਗੱਲ,
ਓ ਯਾਰ ਠੀਕ ਹੈ, ਚੰਗਾ ਯਾਰ, ਜਿਵੇਂ ਤੁਹਾਡੀ
ਲੀਵ, ਗੈਟ ਆਊਟ, ਓਕੇ? ਪਤਾ ਨਹੀਂ ਕਿੱਥੋਂ ਆ ਜਾਂਦੇ ਨੇ, ਲੈ ਰਾਹ ਚੱਲਦੇ ਚੱਲਦੇ ਆਖੇ ਮੈਂ ਤੈਨੂੰ ਪਸੰਦ ਕਰਦਾ।
ਯਾਰ ਬੜਾ
ਅੱਜ ਕੱਲ ਨਾ ਸੜਕਾਂ ਤੇ ਤੁਰਨਾ ਵੀ ਬਹੁਤ ਉਹ ਹੋ ਗਿਆ, ਤੁਰ ਵੀ ਨਹੀਂ ਸਕਦੀਆਂ ਹੈਗੀਆਂ ਕੁੜੀਆਂ ਆਪਣੀ ਮਰਜ਼ੀ ਨਾਲ।
ਬਾਬਾ ਸੁਣ ਲਾ ਗੱਲ ਯਾਰ, ਮੰਨ ਲਾ।
ਮੁੰਡਿਆਂ ਦਾ ਵੀ ਸਰਿਆ ਹੀ ਪਿਆ।
ਓ ਯਾਰ ਕੁੜੀਆਂ ਵੀ ਨਾ ਉਹ ਤੋਂ ਠੀਕ ਆਉਂਦੀ ਜਿਹੜਾ ਇਹਨਾਂ ਨਾਲ ਜ਼ਬਰਦਸਤੀ ਕਰਦਾ। ਪਿਆਰ ਪੂਰ ਨੂੰ ਸਮਝਦੀ ਨਹੀਂ ਹੈਗਾ ਕੁਛ, ਕਿੰਨਾ ਕਰਦਾ ਕੋਈ ਹਨਾ, ਜਮਾ ਨਹੀਂ ਸਮਝਦੀਆਂ ਇਹ। ਤੇ ਲੋਟ ਹੀ ਅਸਲ ਲੋਫਰਾਂ ਲਾਫਰਾਂ ਤੋਂ।
ਉਰੇ ਆ ਉਰੇ।
ਹਾਂਜੀ,
ਕਿੱਧਰ ਗਿਆ ਸੀ?
ਉਹ ਤਾਂ ਮੇਰਾ ਦੋਸਤ ਸੀਗਾ ਇੱਕ ਜੀ, ਉਹ ਤੋਂ ਨਾ ਪੈਸੇ ਲੈਣੇ ਸੀਗੇ ਤਾਂ ਗਿਆ ਸੀ।
ਦੇਤਾ ਫਿਰ ਚੈੱਕ ਕੱਟ ਕੇ?
ਚੈੱਕ ਕੱਟ ਕੇ ਕਿੱਥੇ ਦਿੱਤਾ ਜੀ, ਉਹਦਾ ਸਾਲਾ ਮੁੱਕਰ ਗਿਆ ਉਸ ਗੱਲ ਤੇ, ਨਹੀਂ ਆਇਆ ਮੇਰੇ ਪੈਸੇ ਵਾਲੀ ਤੇ।
ਕੰਮ ਤੇ ਬਹਿ ਚੁੱਪ ਕਰਕੇ, ਨਹੀਂ ਛੁੱਟੀ ਕਰ ਦੂੰ ਨਹੀਂ ਮੈਂ। ਫੇਰ ਕਹੇਗਾ ਦੱਸਿਆ ਨਹੀਂ।
ਠੀਕ ਹੈ ਜੀ, ਹੁਣ ਨਹੀਂ ਜਾਂਦਾ ਜੀ। ਠੀਕ ਹੈ ਜੀ ਮਾਸੀ। ਹੋ ਗਿਆ ਨੂਰ ਪਜਾਮਾ ਜਾ।
ਬਾਈ ਮੇਰੇ ਵੀ ਗਾਲਾਂ ਪਵਾ ਦੇ ਲਓ।
ਕੋਈ ਕੁਛ ਨਹੀਂ ਕਹਿੰਦਾ ਤੈਨੂੰ, ਕੀ ਕਹਿੰਦਾ, ਮਾਫੀ ਨਾ ਕੋਈ ਚੱਕਰ ਨਹੀਂ। ਦੱਸਿਆ ਨਾ ਕਰ ਗੱਲ ਬਾਈ ਮਾਸਟਰ ਕੋਲ, ਚੰਗਾ ਕਰੇਗਾ ਹੁਣ ਤਾਂ ਮੈਂ ਕਰਾਂ ਕਰ ਦੇ ਚੰਗਾ, ਮੈਂ ਉਹ ਕਰਦਾ ਤਿਆਰ।
ਮੈਂ ਕਰ ਦਿੰਦਾ ਕੋਈ ਗੱਲ ਠੀਕ।
ਇੱਕ ਮਿੰਟ ਰੁਕਿਓ ਜੀ, ਰੁਕਿਓ ਇੱਕ ਮਿੰਟ, ਇੱਕ ਮਿੰਟ ਮੇਰੀ ਗੱਲ ਸੁਣੋ ਜੀ, ਇੱਕ ਮਿੰਟ ਮੇਰੀ ਗੱਲ ਤਾਂ ਸੁਣ ਲਓ, ਇੱਕ ਮਿੰਟ ਮੇਰੀ ਗੱਲ ਤਾਂ ਸੁਣ ਲਓ।
ਯਾਰ ਕੀ ਆ?
ਕੀ ਆ ਕੀ?
ਕੀ ਆ ਤੈਨੂੰ ਹੁਣ ਫੇਰ? ਹੁਣ ਤੂੰ ਫੇਰ ਪਿੱਛੇ ਆ ਗਿਆ।
ਉਹੀ ਗੱਲ ਸਵੇਰ ਵਾਲੀ ਮੇਰੀ।
ਤੂੰ ਮੇਰੇ ਮਗਰ ਕੀ ਕਰਨ ਆਇਆ?
ਉਹ ਮੈਂ ਤੁਹਾਡੇ ਮੰਗਰ ਨਹੀਂ ਆਇਆ, ਮੇਰਾ ਤਾਂ ਘਰ ਆ ਗਲੀ 'ਚ, ਮੈਂ ਤਾਂ ਆਪਦੇ ਕੰਮ ਤੋਂ ਆਇਆ, ਮੈਂ ਤਾਂ ਘਰੇ ਜਾਂਦਾ ਹੁਣ।
ਫਿਰ ਤੂੰ ਆਪਣੇ ਘਰੇ ਜਾ, ਇੱਧਰ ਨੂੰ ਕੀ ਬੜੇਵੇਂ ਲੈਣ ਆਇਆ?
ਓਏ ਮੇਰੀ ਗੱਲ ਦਾ ਜਵਾਬ ਨਹੀਂ ਦਿੱਤਾ ਸਵੇਰ ਵਾਲੀ ਦਾ।
ਜਿਹੜਾ ਮੈਂ ਸਵੇਰੇ ਜਵਾਬ ਦਿੱਤਾ ਸੀ ਨਾ ਕਿ ਮੇਰਾ ਕੋਰਾ ਹੀ ਜਵਾਬ ਆ, ਨਾ ਨਾ ਨਾ, ਉਹੀ ਜਵਾਬ ਹੋਣਾ। ਤੇ ਫਿਰ ਐਵੇਂ ਤੂੰ ਕਿਉਂ ਖਹਿੜੇ ਪਿਆਗਾ ਖਾਮਖਾ? ਤੁਹਾਨੂੰ ਮੁੰਡਿਆਂ ਨੂੰ ਇੱਕ ਵਾਰੀ ਨਾ ਕਹੀ ਤੇ ਸਮਝ ਨਹੀਂ ਆਉਂਦੀ ਕਿ ਤੁਸੀਂ ਬਾਰ-ਬਾਰ ਬੇਇੱਜ਼ਤੀ ਕਰਾਉਣ ਦਾ ਠੇਕਾ ਲੈ ਰੱਖਿਆ।
ਆ ਯਾਰ ਮੈਂ ਉਹ ਮੁੰਡਿਆਂ 'ਚੋਂ ਨਹੀਂ ਹੈਗਾ।
ਜਾਂ ਕਿਤੇ ਨਹੀਂ, ਅੱਜ ਉਹਦੇ ਕੋਲੇ ਵੀ ਜਾ ਕੇ ਆਉਣਾ ਪਊ ਮੈਨੂੰ, ਐਂ ਤਾਂ ਗੱਲ ਬਣਦੀ ਹੈਂ। ਅੱਜ ਤਾਂ ਮੈਨੂੰ ਮੱਘਰ ਸਿੰਘ ਦੀ ਕੁੜੀ ਲੱਗਦੀ ਐ, ਲੱਗਦਾ ਉਹੀ ਕੰਮ ਕਰੂ ਇਹ। ਮੈਂ ਨਾਲੇ ਕਿਹਾ ਸੀ ਵੀ ਉਹਨੂੰ ਉਹ ਕਰਦੇ, ਲੱਗਦਾ ਉਹ ਹੈ ਕਰਦਾ ਨਹੀਂ, ਇਹ ਜ਼ਰੂਰ ਉਹ ਕਰ ਦੂ। ਹਾਂ, ਕੁਛ ਪਤਾ ਤਾਂ ਲੱਗਦਾ। ਹਾਂ ਲੱਗਦਾ, ਹਾਂ ਉਹ ਕਰਦੀ ਹੈ ਮੈਨੂੰ ਲੱਗਦਾ। ਹਾਂ, ਆ ਮੁੰਡਾ ਵੀ ਸਾਲਾ ਉਹ ਹੀ ਕਰਦਾ, ਪਰ ਸਾਲਾ ਪਤਾ ਤਾਂ ਲੱਗਦਾ ਨਹੀਂ ਵੀ ਕੀ ਕਰਦੇ ਹੈਗੇ, ਘੁਸਰ ਮੁਸਰ ਜਿਹਾ ਕਰੀ ਜਾਂਦੇ ਆ ਕੁਝ ਹੈ।
ਜਾ ਤੁਰਦਾ ਲੱਗਦਾ ਕੰਮ ਕਰ, ਠੀਕ ਆ? ਉਹੀ ਨਾ ਮੇਰੇ ਮਗਰ ਆਇਆ ਕਰ, ਚੰਗੀ ਬੇਇੱਜ਼ਤੀ ਕਰੂੰਗੀ ਮੈਂ।
ਯਾਰ ਇਹ ਨਹੀਂ ਸਮਝਦੀਆਂ ਹੈਗੀਆਂ, ਕਿੰਨੀ ਮਿੰਨਤਾਂ ਤਰਲੇ ਕਰੀ ਉਹਨਾਂ ਦੇ ਹਨਾ।
ਇਹ ਵੀ ਮੈਨੂੰ ਐ ਲੱਗਦਾ ਵੀ ਜਿਵੇਂ ਉਹ ਸੌਂਦਾ ਹੁੰਦਾ ਜਿਹੜਾ ਉਹ ਮੁੰਡਾ, ਉਹੀ ਲੱਗਦਾ ਮੈਨੂੰ ਵੀ। ਚੱਲ ਆਪਾਂ ਕੀ ਲੈਣਾ, ਆਪਾਂ ਤਾਂ ਉਹਨਾਂ ਨੂੰ ਜਾ ਕੇ ਦੱਸਦੇ ਹਾਂ। ਨਾਲੇ ਵੀਹ ਵਾਰੀ ਕਿਹਾ ਉਹਨੂੰ, ਉਹ ਮੱਘਰ ਸਾਹਿਬ ਨੂੰ ਵੀ ਤੂੰ ਇਹਨੂੰ ਸਮਝਾ ਲੈ, ਉਹ ਕਰੂ, ਲੱਗਦਾ ਕਰਕੇ ਹਟੂ।
ਮੈਂ ਵੀ ਅੱਜ ਸਵੇਰੇ ਧੁੰਦ ਸੀਗੀ, ਹੁਣ ਦੇਖ ਲਾ ਸੂਰਜ ਨਿਕਲਿਆ ਹਨਾ।
ਹਾਂਜੀ, ਇਹ ਜੀ ਫਿਰ ਸ਼ਹੀਦਾਂ ਦੇ ਜੋੜ ਮੇਲੇ ਕਰਕੇ ਧੁੰਦ ਦਾ ਜੀ, ਉਹ ਆ, ਠੰਡ ਦਾ ਵੀ ਇਸ ਕਰਕੇ ਹੀ ਹੈ ਜੀ।
ਹਾਂ, ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਡੇ ਵਾਸਤੇ, ਹਾਂ, ਉਹਨਾਂ ਦੇ ਬੱਚਿਆਂ ਨੇ, ਹੂੰ, ਸਾਡਾ ਸਮਾਜ ਕਿੱਧਰ ਨੂੰ ਚੱਲ ਪਿਆ।
ਹਾਂਜੀ ਹਾਂ, ਕਿੰਨੀਆਂ ਕੁਰਬਾਨੀਆਂ ਕੀਤੀਆਂ ਨੇ ਜੀ ਬੱਚਿਆਂ ਨੇ, ਕਿੰਨੇ ਕਿੰਨੇ ਤਸੀਹੇ ਸਹੇ ਨੇਗੇ। ਹਾਂਜੀ ਹਾਂਜੀ।
ਅੱਜ ਕੱਲ੍ਹ ਆ ਕੇ ਹਰੇਕ ਨੂੰ ਸੇਧ ਲੈਣੀ ਚਾਹੀਦੀ ਹੈ।
ਉਹ ਮੱਘਰਿਆ, ਉਹ ਤੈਨੂੰ ਮੈਂ ਕਿਹਾ ਸੀ ਨਾ ਕੁੜੀ ਉਹ ਕਰੂ, ਉਹ ਕਿਸੇ ਮੁੰਡੇ ਨਾਲ ਉਹ ਕਰੀ ਜਾਂਦੀ ਸੀ।
ਹਾਂਜੀ, ਲੈਣੀ ਚਾਹੀਦੀ। ਹਾਂ,
ਉਹ ਕੀ ਕਰੀ ਜਾਂਦੀ ਸੀ?
ਉਹ ਯਾਰਾ ਕੋਈ ਹੋਊ ਪੜਦਾ ਪੁੜਦਾ,
ਉਹ ਯਾਰ ਮੁੰਡੇ ਕੁੜੀਆਂ ਕਾਲਜ ਪੜ੍ਹਨ ਜਾਂਦੇ ਹੀ ਨੇ।
ਉਹ ਜਾਂਦੇ ਤਾਂ ਹੈਗੇ ਨੇ। ਮੈਨੂੰ ਮੈਂ ਤੈਨੂੰ ਇੱਕ ਗੱਲ ਦੱਸਦਾ, ਜੇ ਕੁੜੀ ਨੇ ਕਿਤੇ ਉਹ ਕਰਤਾ ਨਾ, ਤੂੰ ਬੈਠਾ ਉਹ ਕਰੇਗਾ ਫਿਰ, ਮੈਂ ਤੈਨੂੰ ਦੱਸਾਂ।
ਓਏ ਉਹ ਇਹਦਾ ਦੇਖ ਲੈ ਦਿਮਾਗ ਯਾਰ,
ਅਸੀਂ ਸ਼ਹੀਦਾਂ ਦੀਆਂ ਗੱਲਾਂ ਕਰਦੇ ਹਾਂ, ਦੇਖ ਲਓ।
ਉਹ ਕਰਤਾ ਰਿਹਾ, ਗੱਲ ਸੁਣ ਲੈ, ਜੇ ਕਿਤੇ ਕੁੜੀ ਨੇ ਉਹ ਕਰਤਾ ਨਾ ਤਾਂ ਇਹਨੂੰ ਉਹ ਕਰਨਾ ਪੈ ਜੂ, ਤੇ ਫਿਰ ਕਿਤੇ ਉਹਨਾਂ 'ਚ ਇਹਦਾ ਉਹ ਨਾਂ ਨਾ ਆ ਜੇ ਫਿਰ।
ਕਮਾਲ ਆ ਯਾਰ। ਓਏ ਅੱਜ ਕੱਲ੍ਹ ਇਹੀ ਚੱਲਦਾ ਹੈਗਾ, ਮੁੰਡੇ ਕੁੜੀਆਂ ਇਕੱਠੇ ਗੱਲਾਂ ਬਾਤਾਂ ਕਰ ਸਕਦੇ ਨੇ।
ਤੇਰੀ ਮਰਜ਼ੀ ਹੈ, ਮੈਨੂੰ ਕੀ ਹੈ, ਮੈਂ ਤਾਂ ਤੈਨੂੰ ਦੱਸਣਾ ਸੀਗਾ, ਦੱਸਤਾ। ਮੈਂ ਆਪਣੀਆਂ ਅੱਖਾਂ ਨਾਲ ਦੇਖਿਆ, ਐਨਕ ਤਾਜ਼ੀ ਲਵਾਈ ਹੈ, ਉਹ ਤੱਕ ਦੀਂਦਾ ਮੈਨੂੰ। ਹਾਂ।
ਓ ਯਾਰ, ਕਿਹੜੀਆਂ ਗੱਲਾਂ ਲੈ ਕੇ ਬਹਿ ਗਿਆ ਇਹ। ਚੱਲ ਕੋਈ ਨਹੀਂ ਫੰਮਣਾ, ਤੂੰ ਵਗ ਜਾ ਯਾਰ, ਸਾਨੂੰ ਕਰਨ ਦੇ ਗੱਲਾਂ ਯਾਰ।
ਗੱਲ ਸੁਣ ਲੈ, ਐ ਤੂੰ ਜਿਹੜਾ ਕਹਿਣਾ ਨਾ ਵੀ ਉਹ ਮੇਰੀ ਕੁੜੀ ਤਾਂ ਐ ਉਹ ਆ, ਉਹ ਇੱਥੇ ਕੋਈ ਪਤਾ ਨਹੀਂ ਲੱਗਦਾ। ਤੂੰ ਜਾ ਕੇ ਆਪਦਾ ਘਰੇ ਪਤਾ ਕਰ ਪਹਿਲਾਂ, ਮੈਂ ਤੈਨੂੰ ਦੱਸਾਂ।
ਓ ਯਾਰ ਵਗ ਜਾ, ਆਪਦੀਆਂ ਹੀ ਮਾਰੀ ਜਾਂਦਾ, ਕਮਾਲ ਕਰੀ ਜਾਂਦਾ ਫੰਮਣਾ, ਤੇਰਾ ਦਿਮਾਗ ਠੀਕ ਆ ਯਾਰ?
ਉਹ ਮੇਰਾ ਦਿਮਾਗ ਤਾਂ ਉਹ ਹੈਗਾ। ਗੱਲ ਸੁਣ ਲੈ, ਜੇ ਤੈਨੂੰ ਮੇਰੇ ਤੇ ਯਕੀਨ ਨਹੀਂ ਹੈਗਾ ਨਾ, ਤੂੰ ਜਾ ਕੇ ਪੁੱਛ ਵੀ ਉਹ ਕਰਦੀ ਸੀ ਕਿ ਨਹੀਂ।
ਓ ਯਾਰ, ਕਹੇ ਜਿਹੀਆਂ ਗੱਲਾਂ ਲੈ ਕੇ ਬਹਿ ਗਿਆ ਫੰਮਣਾ ਯਾਰ, ਤੇਰਾ ਵੀ ਕਮਾਲ ਹੀ ਆ ਯਾਰ, ਤੂੰ ਵਗ ਜਾ ਬਾਈ ਬਣ ਕੇ।
ਉਹ ਮੈਂ ਤਾਂ ਜਾਣਾ, ਮੈਂ ਕੀ ਕਰਨਾ, ਮੈਂ ਤਾਂ ਤੈਨੂੰ ਐ ਕਹਿਣਾ ਵੀ ਤੂੰ ਇੱਕ ਵਾਰੀ ਪੁੱਛ ਉਹਨੂੰ ਵੀ ਉਹ ਕਰਦੀ ਸੀ ਕਿ ਨਹੀਂ।
ਉਹ ਮੈਂ ਪੁੱਛ ਲੂੰ, ਵਗ ਜਾ ਵਗ ਜਾ। ਓ ਯਾਰ, ਕਹੇ ਜਾ ਬੰਦਾ ਯਾਰ।
ਓਏ ਇਹ 'ਚ ਤਾਂ ਪੱਟਣ ਦੀਆਂ ਗੱਲਾਂ ਹੋਈ ਜਾਂਦੀਆਂ ਨੇ, ਗੱਲਾਂ ਦੇਖ ਲੈ ਕੀ ਕਰਦਾ ਗਾ ਹੈ।
ਓ ਯਾਰ, ਲੋਕਾਂ ਦਾ ਸਰੀ ਪਿਆ ਯਾਰ।
ਹੋਰ ਕੋਈ ਮਾੜਾ ਮੋਟਾ ਪੜਦਾ ਨਹੀਂ ਸੜਦਾ ਨਹੀਂ ਹੈ।
ਓ ਯਾਰ ਮੇਵਿਆ,
ਇਹਨੂੰ ਸਾਰੇ ਪਿੰਡ ਦੀ ਖਬਰ ਹੁੰਦੀ ਆ ਬਾਈ, ਤੂੰ ਘਰੇ ਜਾ ਕੇ ਪਤਾ ਕਰ ਵੀ ਗੱਲ ਪੱਕੀ ਸੱਚੀ ਨਾ ਹੋਵੇ।
ਗੱਲ ਤਾਂ ਤੇਰੀ ਠੀਕ ਆ ਮੇਵਿਆ, ਅੱਜ ਕੱਲ੍ਹ ਜ਼ਮਾਨਾ ਬੜਾ ਭੈੜਾ,
ਮੈਂ ਤੈਨੂੰ ਕਹਿਣਾ ਉਹ ਸਾਰੇ ਪਿੰਡ ਦੀ ਖਬਰ ਰੱਖਦਾ, ਤੁਰਦਾ ਫਿਰਦਾ, ਤੂੰ ਘਰੇ ਜਾ ਕੇ ਪਤਾ ਕਰ ਵੀ ਕਿਤੇ ਗੱਲ ਪੱਕੀ ਨਾ ਹੋਵੇ।
ਪਰਮਾਤਮਾ ਕਰਕੇ ਖੈਰ ਹੀ ਹੋਵੇ। ਪੁੱਛਦਾ ਹੁਣ ਕੁੜੀ। ਰੀਤਾ, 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 ਕੀ ਕਰੀ ਜਾਂਦੀ ਆ?
ਕੁਛ ਨਹੀਂ ਕਰਦੀ, ਬਸ ਮੈਂ ਸੋਚਦੀ ਸੀ ਚੇਂਜ ਕਰ ਲਵਾਂ। ਕੀ ਹੋ ਗਿਆ?
ਕੀ ਚੇਂਜ ਕਰਨਾ ਤੈਂ?
ਕੱਪੜੇ ਚੇਂਜ ਕਰੂੰਗੀ, ਹੋਰ ਕੀ। ਗੁੱਸੇ 'ਚ ਕਾਹਤੇ ਬੋਲਦੇ ਹੋ?
ਗੁੱਸੇ 'ਚ ਕਾਤੇ ਬੋਲਦੇ ਹੋ, ਕਾਤੇ ਬੋਲਦੇ ਹੋ, ਕਾਤੇ ਬਾਤੇ ਜੇ ਬੜੇ ਨਾ ਕਰਿਆ ਕਰ।
ਗੱਲ ਕੀ ਹੋਈ ਆ? ਬੈਠ ਕੇ ਦੱਸੋ ਪਹਿਲਾਂ ਮੈਨੂੰ। ਉਹ ਬਹਿ ਜਾ ਬਾਪ ਮੇਰੇ।
ਉਹ ਤੈਂ ਕਿਸੇ ਕੋਲੇ ਖੜਨ ਬੈਠਣ ਜੋਗਾ ਛੱਡਿਆ ਵੀ ਆ ਮੈਨੂੰ?
ਕੀ ਗੱਲ ਹੋ ਗਈ?
ਕੀ ਗੱਲ ਹੋ ਗਈ ਨਾ ਮੈਨੂੰ ਤੂੰ ਐਂ ਦੱਸ, ਉਹ ਅਹ, ਮੁੰਡੇ ਕੋਲੇ ਖੜੀ ਕੀ ਕਰਦੀ ਸੀ ਤੂੰ ਉੱਥੇ?
ਲੈ, ਕਿਹੜੇ ਮੁੰਡੇ ਕੋਲੇ?
ਕੰਨ ਤੇ ਮਾਰੂ, ਸਹੀ ਸਹੀ ਦੱਸ।
ਮੇਰੀ ਗੱਲ ਤਾਂ ਸੁਣੋ ਪਹਿਲਾਂ, ਮੈਨੂੰ ਦੱਸੋ ਤਾਂ ਸਹੀ ਕਿਹੜਾ ਮੁੰਡਾ, ਤੁਹਾਨੂੰ ਕਿਹਨੇ ਕੁਛ ਕਹਿਤਾ? ਤੁਸੀਂ ਤਾਂ ਐਵੇਂ ਹੀ ਚੜੇ ਆਉਣੇ ਹੋਗੇ ਡੈਡੀ, ਮੈਨੂੰ ਫਿਰ ਕਹੋਗੇ ਕਹਿੰਦੀ ਆ।
ਅੱਛਾ, ਹਜੇ ਤੂੰ ਕਹੇਂਗੀ ਮੈਨੂੰ ਹੈ?
ਮੇਰੀ ਗੱਲ ਸੁਣੋ ਡੈਡੀ, ਅੱਜ ਇੱਕ ਨਾ
ਤੂੰ ਗੱਲ ਕੀ, ਗੱਲ ਮੇਰੀ ਸੁਣ ਪਹਿਲਾਂ।
ਕੀ ਗੱਲ ਹੋਈ ਆ ਫਿਰ ਤੁਸੀਂ ਦੱਸ ਦੋ।
ਕੀ ਗੱਲ ਹੋਈ ਆ? ਕੀ ਗੱਲ, ਸਿੱਧੀ ਤਰ੍ਹਾਂ ਦੱਸ ਵੀ ਗੱਲ ਇਹ ਆ।
ਕਿਹੜੀ ਗੱਲ ਆ? ਤੁਸੀਂ ਦੱਸੋਗੇ ਫੇਰ ਹੀ ਦੱਸੂਗੀ, ਤੁਸੀਂ ਤਾਂ ਐਵੇਂ ਹੀ ਪਤਾ ਨਹੀਂ ਬੁਝਾਰਤਾਂ ਜੀਆਂ ਪਾਈ ਜਾਂਦੇ ਹੋ।
ਤੈਨੂੰ ਉੱਚਾ ਸੁਣਦਾ ਹੈ? ਉੱਚਾ ਸੁਣਦਾ ਤੈਨੂੰ?
ਪਹਿਲਾਂ ਅੱਜ ਤੱਕ ਤੁਸੀਂ ਕਦੇ ਨਹੀਂ ਮੇਰੇ ਨਾਲ ਐਂ ਗੱਲ ਕੀਤੀ ਹੈਗੀ ਆ। ਹੁਣ
ਗੱਲ ਨਹੀਂ ਕੀਤੀ, ਗੱਲ ਕਰਨ ਤੇ ਮਜਬੂਰ ਕੀਤਾ ਤਾਂ ਕੀਤੀ ਆ ਮੈਂ ਗੱਲ ਇਹ।
ਪਹਿਲਾਂ ਮੈਨੂੰ ਐ ਦੱਸੋ ਠੰਡੇ ਹੋ ਕੇ ਵੀ ਤੁਹਾਨੂੰ ਕਿਹਨੇ ਕੀ ਕਿਹਾਗਾ?
ਕੀ ਕਿਹਾਗਾ? ਲੈ ਸੁਣ, ਤੂੰ ਉੱਥੇ ਖੜੀ ਉੱਥੇ ਗੱਲਾਂ ਕਰੀ ਜਾਂਦੀ ਸੀ ਉਹ ਮੁੰਡੇ ਨਾਲ।
ਹਾਂ, ਮੁੰਡੇ ਨਾਲ? ਲੈ ਓ ਡੈਡੀ ਮੇਰੀ ਗੱਲ ਸੁਣ, ਅੱਜ ਨਾ ਬਾਜ਼ਾਰ ਦੇ ਵਿੱਚ ਇੱਕ ਮੁੰਡਾ ਮੇਰੇ ਮਗਰ ਆ ਗਿਆ। ਮੇਰੇ ਮਗਰ ਆ ਕੇ ਮੈਨੂੰ ਮੂਹਰੇ ਆ ਕੇ ਰੋਕ ਲਿਆ, ਕਹਿੰਦਾ ਮੇਰੀ ਗੱਲ ਸੁਣਿਓ ਜੀ, ਗੱਲ ਸੁਣਿਓ ਜੀ, ਤੁਹਾਨੂੰ ਪਤਾ ਮੈਂ ਤਾਂ ਆਪਦੀ ਮਸਤੀ 'ਚ ਹੀ ਤੁਰਨਾ ਹੁੰਦਾ ਗਾ। ਮੈਂ ਕਿਹਾ ਹਾਂ ਦੱਸੋ। ਕਹਿੰਦਾ ਜੀ ਮੈਂ ਤੁਹਾਨੂੰ ਬਾਜ਼ਾਰ 'ਚ ਦੋ ਤਿੰਨ ਵਾਰੀ ਦੇਖ ਲਿਆ। ਮੈਂ ਕਿਹਾ ਭਾਈ ਫਿਰ ਦੇਖ ਲਿਆ ਹੋ, ਮੈਨੂੰ ਕੀ ਆ, ਵੀ ਮੈਂ ਤਾਂ ਰੋਜ਼ ਹੀ ਲੰਘਦੀ ਆ। ਕਹਿੰਦਾ ਨਹੀਂ ਜੀ ਮੈਂ ਤੁਹਾਨੂੰ ਪਸੰਦ ਕਰਦਾ।
ਫਿਰ ਡੈਡੀ ਤੈਨੂੰ ਮੇਰਾ ਪਤਾ ਹੀ ਆ, ਮੈਂ ਪਾ ਕੇ ਛੋਲੇ ਭੇਜਤਾ। ਮੈਂ ਕਿਹਾ ਤੇਰੇ ਵਰਗੇ ਛੱਤੀ ਫਿਰਦੇ ਆ, ਮੈਂ ਇੱਥੇ ਪੜ੍ਹਨ ਆਉਂਦੀ ਆ, ਆਪਦੇ ਡੈਡੀ ਦੀ ਇੱਜ਼ਤ ਖਰਾਬ ਕਰਨ ਨਹੀਂ। ਮੈਂ ਤਾਂ ਉਹਨੂੰ ਚੰਗੀਆਂ ਸੁਣਾ ਕੇ ਭੇਜਿਆ। ਤੈਨੂੰ ਮੇਰੇ ਤੇ ਯਕੀਨ ਹੀ ਨਹੀਂ ਹੈਗਾ ਡੈਡੀ।
ਇਹ ਮਿੱਠੇ ਪੋਚੇ ਤੂੰ ਮੇਰੇ ਕੋਲੇ ਨਾ ਮਾਰ।
ਡੈਡੀ ਮੈਨੂੰ ਸਹੁੰ ਲੱਗੇ,
ਮੈਂ ਤੈਨੂੰ ਦੱਸਾਂ, ਮੈਂ ਅੱਜ ਤੱਕ ਕਿਤੇ ਇਹ ਗੱਲ ਕਹੀ ਤੈਨੂੰ ਪਹਿਲਾਂ?
ਮੈਨੂੰ ਤੇਰੀ ਸਹੁੰ ਲੱਗੇ, ਤੈਨੂੰ ਇੰਨਾ ਤਾਂ ਯਕੀਨ ਆ।
ਕਿਸੇ ਪੱਕੇ ਬੰਦੇ ਨੇ ਦੱਸਿਆ ਮੈਨੂੰ।
ਡੈਡੀ ਮੇਰੀ ਗੱਲ ਸੁਣ, ਹੁਣ ਉੱਥੇ ਖੜੀ ਨੂੰ ਮੈਨੂੰ ਤੂੰ ਕਿਸੇ ਨਾਲ ਦੇਖ ਲੈ ਚੱਲ, ਪਰ ਉਹਦੇ ਵਿੱਚ ਗੱਲ ਕੀ ਚੱਲਦੀ ਆ ਉਹ ਤਾਂ ਨਹੀਂ ਪਤਾ। ਮੈਨੂੰ ਤੇਰੀ ਸਹੁੰ, ਵੀਰੇ ਦੀ ਸਹੁੰ ਲੈ, ਮੈਂ ਕੋਈ ਗੱਲ ਗਲਤ ਨਹੀਂ ਕੀਤੀ ਅੱਜ ਤੱਕ ਕਦੇ ਵੀ, ਪਰ ਮੈਂ ਉਹ ਮੁੰਡੇ ਨੂੰ ਗਾਲਾਂ ਕੱਢ ਕੇ ਭੇਜਿਆ। ਹੁਣ ਤੈਨੂੰ ਅਗਲੇ ਤੇ ਯਕੀਨ ਆ ਕਿ ਆਪਦੀ ਧੀ ਤੇ, ਉਹ ਤੂੰ ਸੋਚ ਲੈ, ਠੀਕ ਆ? ਜੇ ਤੈਨੂੰ ਮੇਰੇ ਤੇ ਯਕੀਨ ਨਹੀਂ, ਮੈਂ ਤੇਰੀ ਵੀ ਸਹੁੰ ਖਾ ਲਈ, ਵੀਰੇ ਦੀ ਵੀ ਖਾ ਲਈ।
ਸੌਹਾਂ ਤਾਂ ਕੁੜੀਆਂ ਅੱਜ ਕੱਲ੍ਹ ਮਾੜੇ ਜਿਹੇ ਨਾਲ ਹੀ ਖਾ ਜਾਂਦੀਆਂ ਨੇ।
ਡੈਡੀ ਮੈਂ ਅੱਜ ਤੱਕ ਕਦੇ ਇਹੋ ਜਿਹਾ ਕੰਮ ਕੀਤਾ ਕੋਈ ਜਿਹਦੇ ਨਾਲ ਤੇਰੀ ਇੱਜ਼ਤ ਖਰਾਬ ਹੋਵੇ ਜਾਂ ਤੇਰਾ ਸਿਰ ਨੀਵਾਂ ਹੋਵੇ?
ਆਹ ਘਰ ਦੇਖ ਲੈ, ਸਾਰਾ ਘਰ ਤੇਰੀ ਪੜ੍ਹਾਈ ਤੇ ਲਾਈ ਜਾਂਦੇ ਅਸੀਂ।
ਤੂੰ ਆਪ ਤਾਂ ਸੋਚ ਲੈ ਕਿ ਮੈਂ ਅੱਜ ਤੱਕ ਕਦੇ ਕੁਛ ਕੀਤਾ ਇਹੋ ਜਿਹਾ?
ਜੇ ਤੈਂ ਨਹੀਂ ਅੱਜ ਤੱਕ ਕੀਤਾ ਤੇ ਮੈਨੂੰ ਅੱਜ ਤੱਕ ਕਿਸੇ ਨੇ ਕਿਹਾ ਵੀ ਨਹੀਂ ਸੀ।
ਡੈਡੀ ਲੋਕ ਤਾਂ ਉਂਗਲਾਂ ਲਾਉਣ ਵਾਲੇ ਹੁੰਦੇ ਆ। ਲੋਕ ਪਤਾ ਕੀ ਕਹਿੰਦੇ ਨੇਗੇ ਕਿ ਇਹਨੇ ਆਪਦੀ ਕੁੜੀ ਪੜਨ ਕਿਉਂ ਲਾਈ ਆ, ਇਹ ਇਹੋ ਜਿਹੇ ਕੱਪੜੇ ਕਿਉਂ ਪਾਉਂਦੀ ਆ। ਲੋਕ ਤਾਂ ਤੈਨੂੰ ਭੜਕਾਉਣਾ ਚਾਹੁੰਦੇ ਨੇ।
ਅੱਛਾ, ਮੈਨੂੰ ਭੜਕਾਉਣਾ ਚਾਹੁੰਦੇ ਨੇ ਹੈਂ, ਤੇ ਮੈਂ ਨਿਆਣਾ ਕਿਸੇ ਗੱਲੋਂ।
ਹੁਣ ਤੂੰ ਡੈਡੀ ਮੰਨਣਾ ਕਿ ਨਹੀਂ ਮੰਨਣਾ?
ਤੂੰ ਮੈਨੂੰ ਸਹੀ ਸਹੀ ਗੱਲ ਗੱਲ ਦੱਸ ਵੀ ਗੱਲ ਕੀ ਹੈ।
ਮੈਂ ਤੇਰੇ ਕੋਲ ਸਹੁੰ ਵੀ ਖਾ ਲਈ ਵੀ ਭਾਈ ਉਹ ਮੁੰਡੇ ਨੂੰ ਮੈਂ ਨਹੀਂ ਜਾਣਦੀ ਸੀ ਕੌਣ ਸੀ ਕੌਣ ਨਹੀਂ ਸੀ, ਪਰ ਮੈਂ ਉਹਨੂੰ ਗਾਲਾਂ ਕੱਢ ਕੇ ਭੇਜਤਾ। ਇੰਨੀ ਕੁ ਗੱਲ ਸੀ। ਮੈਨੂੰ ਤਾਂ ਉਹਨੂੰ ਜਾਣਦੀ ਵੀ ਨਹੀਂ, ਨਾ ਮੈਂ ਉਹਨੂੰ ਕਦੇ ਦੇਖਿਆ,
ਤੂੰ ਉਹਨੂੰ ਕਦੇ ਨਹੀਂ ਦੇਖਿਆ?
ਨਾ ਮੈਂ ਸੱਚੀ ਸਹੁੰ ਲੱਗੇ ਕਦੇ ਨਹੀਂ ਦੇਖਿਆ।
ਸਹੀ ਸਹੀ ਦੱਸ ਦੇ ਮੈਨੂੰ ਗੱਲ ਕੀ ਹੈ।
ਡੈਡੀ ਹੁਣ ਹੋਰ ਕੀ ਦੱਸਾਂ, ਦੱਸ ਤਾਂ ਦਿੱਤਾ ਸਾਰਾ ਕੁਝ।
ਦੱਸ ਤਾਂ ਦਿੱਤਾ, ਮੂਹਰੇ ਜ਼ਬਾਨ ਲੜਾਉਣੀ ਹੈ।
ਤੂੰ ਹੀ ਮੰਨਦੇ ਹੀ ਨਹੀਂ, ਮਾਰ ਦੋ ਮੈਨੂੰ ਗਲ ਗੁੱਠਾ ਦੇ ਕੇ, ਮੈਂ ਤਾਂ ਜਾਨੀ ਆਪਦਾ, ਮੈਂ ਤਾਂ ਰੋਟੀ ਵੀ ਨਹੀਂ ਖਾਣੀ ਹੈਗੀ ਬਸ।
ਰੋਟੀ ਵੀ ਖਾਣੀ, ਰੋਟੀ ਮੇਰੇ ਵੀ ਗਲ ਚੜਾਤੀ ਤੈਂ।
ਆਹ, ਮੈਨੂੰ ਤਾਂ ਬੁਲਾਇਓ ਨਾ ਬਸ, ਨਾ ਤੁਹਾਨੂੰ ਬਣਾ ਕੇ ਦਵਾਂ।
ਬੁਲਾਇਓ ਨਾ ਇਹਨੂੰ। ਆ ਕੇ ਲੋਕ ਝੂਠ ਹੀ ਬੋਲਦੇ ਨੇ ਫਿਰ ਹੈ। ਮੇਰੇ ਕੋਲੇ ਉਹਨਾਂ ਨੇ ਐਵੇਂ ਹੀ ਦੱਸਿਆ ਹੈ।
ਰੀਤ, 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 ਕੀ ਗੱਲ ਹੋ ਗਈ ਭੈਣੇ? ਹੈ ਨਾਲੇ ਆ ਕਿਤਾਬਾਂ ਦੇ ਕਿਵੇਂ ਸਿੱਟੀਆਂ ਨੇਗੀਆਂ?
ਮੈਂ ਨਹੀਂ ਕਿਸੇ ਨਾਲ ਵੀ ਗੱਲ ਕਰਨੀ ਬਸ,
ਕਿਉਂ, ਕੀ ਗੱਲ ਹੋ ਗਈ ਇਹ?
ਮੈਨੂੰ ਨਾ ਬੁਲਾਓ, ਮੈਨੂੰ ਕੋਈ ਨਾ ਬੁਲਾਓ, ਮੈਨੂੰ ਇਕੱਲਾ ਛੱਡ ਦੋ ਬਸ।
ਕਿਉਂ? ਲੈ ਕੱਲਾ ਕਸੜਦਾ, ਇਹ ਕੀ ਗੱਲ ਹੋ ਗਈ?
ਬਾਪੂ ਨੂੰ ਪੁੱਛ ਲਓ ਕੀ ਗੱਲ ਹੋ ਗਈ। ਮੈਂ ਤਾਂ ਡੈਡੀ ਵੀ ਨਹੀਂ ਕਹਿਣਾ, ਮੈਂ ਤਾਂ ਬਾਪੂ ਕਿਹਾ ਕਰੂ ਹੁਣ।
ਕਿਉਂ ਬਾਪੂ ਕਿਉਂ ਕਹੇਗੀ, ਡੈਡੀ ਕਿਉਂ ਨਹੀਂ ਕਹਿੰਦੀ?
ਮੈਂ ਨੀ ਕਹਿੰਦੀ, ਤੁਸੀਂ ਉਹਨੂੰ ਹੀ ਪੁੱਛ ਲਓ ਕੀ ਹੋ ਗਿਆ, ਬੁਲਾ ਲਓ ਜਾਇ ਉਹਦੇ ਨਾਲ ਜਾ ਕੇ ਪੁੱਛ ਲਓ, ਮੇਰੇ ਕੋਲ ਨਾ ਲੈ ਕੇ ਆਇਓ।
ਮੈਂ ਬੁਲਾਉਣਾ ਡੈਡੀ।
ਮੈਂ ਨਹੀਂ, ਉਹਦਾ ਇਕੱਲੀ ਨੇ ਰਹਿਣਾ, ਮੈਂ ਮੈਨੂੰ ਕੋਈ ਨਹੀਂ ਸਮਝਦਾ।
ਡੈਡੀ, ਮਾੜਾ ਉਰੇ ਆਇਓ।
ਓਏ ਹਾਂ ਨਾ
ਡੈਡੀ ਉੱਪਰ ਆਇਓ ਮਾੜਾ ਜਿਹਾ
ਕੀ ਹੋ ਗਿਆ ਯਾਰ?
ਆਇਓ।
ਓਏ ਮਾੜੇ ਜਿਹੇ ਨਹੀਂ ਲੱਗ ਜਾਂਦੇ।
ਕੀ ਹੋ ਗਿਆ?
ਰੀਤ ਰੋਈ ਜਾਂਦੀ ਆ, ਕੀ ਗੱਲ ਹੋ ਗਈ?
ਉਹ ਯਾਰ ਰੋਈ ਤਾਂ ਜਾਂਦੀ ਆ ਯਾਰ, ਪੁੱਛ ਲੈ ਉਹਨੂੰ ਕਿਉਂ ਰੋਂਦੀ ਆ।
ਮੈਂ ਤਾਂ ਦੱਸਿਆ ਨਹੀਂ, ਕਹਿੰਦੀ ਇਹ ਤਾਂ ਕਹਿੰਦੀ ਮੈਂ ਬਾਪੂ ਨੂੰ ਪੁੱਛ ਲਾ ਲੈ, ਅੱਜ ਬਾਪੂ ਵੀ ਕਹਤਾ ਡੈਡੀ ਤੋਂ।
ਮੈਂ ਕਹਿਣਾ ਹੀ ਨਹੀਂ
ਮੈਨੂੰ ਕੀ ਦੱਸਿਆ ਨਹੀਂ, ਕੁਛ ਵੀ ਦੱਸਿਆ ਨਹੀਂ।
ਉਹ ਯਾਰ ਤੈਨੂੰ ਮੈਂ ਦੱਸਦਾ ਮੈਂ
ਯਾਰ, ਮੈਨੂੰ ਮੇਰੇ ਤਾਂ ਯਕੀਨ ਹੀ ਨਹੀਂ ਹੈਗਾ ਕਿਸੇ ਨੂੰ, ਮੈਂ ਪੜਨ ਵੀ ਨਹੀਂ ਜਾਣਾ ਬਸ ਹੁਣ।
ਕਿਉਂ ਨਹੀਂ ਜਾਣਾ ਹੈਗਾ, ਕਿਉਂ ਨਹੀਂ ਯਕੀਨ ਹੈਗਾ?
ਹਾਂ
ਕੀ ਗੱਲ ਡੈਡੀ ਹੋ ਗਈ ਜੀ?
ਉਹ ਯਾਰ ਗੱਲ ਤਾਂ ਸੁਣ ਲੈ ਪਹਿਲਾਂ ਪੂਰੀ, ਇਹ ਤਾਂ ਹਿੰਗਣ ਜਾਪਦੀ ਆ ਯਾਰ।
ਚੱਲ ਬੈਠ ਜਾ, ਬਹਿ ਕੇ ਦੱਸ ਫਿਰ ਕੀ ਗੱਲ ਹੋਈ ਹੈ।
ਉਹ ਆਪਣੇ ਪਿੰਡ ਵਾਲਾ ਫੰਮਣ ਨਹੀਂ ਹੈਗਾ?
ਉਹ ਕੁੱਬਾ ਜਾ।
ਹਾਂ, ਉਹਨੇ ਕਿਤੇ ਦੇਖ ਲਈ ਹੋਊ ਕਿਸੇ ਕੋਲੇ ਖੜੀ ਜਾ ਰਹੀ,
ਹਾਂ, ਕਿਹਦੇ ਕੋਲ ਖੜੀ ਸੀ?
ਤੇ ਉਹ ਕਹਿੰਦਾ ਵੀ ਤੁਹਾਡੀ ਕੁੜੀ ਉੱਥੇ ਗੱਲਾਂ ਕਰੀ ਜਾਂਦੀ ਸੀ। ਮੈਂ ਇਹਨੂੰ ਪੁੱਛ ਲਿਆ, ਇਹ ਉਦੋਂ ਦੀ ਡਿੱਗੀ ਜਾਂਦੀ ਆ ਯਾਰ।
ਵੀਰੇ, ਨਾਲੇ ਮੈਂ ਦੱਸਿਆਗਾ ਤੇਰੇ ਬਾਪੂ ਨੂੰ।
ਹਾਂ,
ਲੈ
ਹਾਂ, ਨਾਲੇ ਮੈਂ ਦੱਸਿਆ ਕਿ ਕੋਈ ਮੁੰਡਾ ਮੇਰੇ ਮਗਰ ਆਇਆ ਸੀ ਅੱਜ ਬਾਜ਼ਾਰ 'ਚ, ਉਹ ਮੈਨੂੰ ਕਹਿੰਦਾ ਮੈਂ ਤੁਹਾਨੂੰ ਪਸੰਦ ਕਰਦਾ, ਮੈਂ ਉਹਨੂੰ ਗਾਲਾਂ ਕੱਢ ਕੇ ਭੇਜਤਾ ਵੀ ਮੈਂ ਪੜ੍ਹਨ ਆਉਂਦੀ ਆ, ਮੈਂ ਆਪਦੇ ਬਾਪੂ ਦੀ ਇੱਜ਼ਤ ਨਹੀਂ ਖਰਾਬ ਕਰਨੀ।
ਇਹ ਕੀ ਗੱਲ ਬਾਪੂ, ਤੇਰੇ ਬਾਪੂ ਨੂੰ?
ਬਾਪੂ ਨੂੰ ਫਿਰ ਵੀ ਮੇਰੇ ਤੇ ਯਕੀਨ ਨਹੀਂ ਹੈਗਾ, ਇਹ ਉਹਦੀਆਂ ਗੱਲਾਂ ਤੇ ਯਕੀਨ ਲਾਉਂਦਾ ਜਿਹੜਾ ਪਿੰਡ ਦਾ ਪੂਰਾ ਸੀਸੀਟੀਵੀ ਕੈਮਰਾ ਬਣਿਆ ਹੋਇਆ, ਲੋਕਾਂ ਦੇ ਘਰ ਪਾੜਦਾ ਫਿਰਦਾ ਗਾ।
ਹਾਂ,
ਵੀਰੇ ਮੈਂ ਤੇਰੀ ਵੀ ਸਹੁੰ ਖਾ ਲਈ, ਬਾਪੂ ਦੀ ਵੀ ਖਾ ਲਈ ਸਹੁੰ, ਬਾਪੂ ਨੂੰ ਫਿਰ ਵੀ ਮੇਰੇ ਤੇ ਯਕੀਨ ਨਹੀਂ।
ਉਹ ਬਾਪੂ ਫੇਰ ਜਦੋਂ ਸੌਹਾਂ ਖਾਈ ਜਾਂਦੀ ਹੈ ਰੀਤ, ਉਹਦਾ ਵੀ ਕੀ ਪਤਾ ਯਾਰ, ਇੱਕ ਦੀਆਂ ਚਾਰ ਲਾਉਂਦਾ ਉਹ।
ਉਹ ਚਾਰ ਤਾਂ ਲਾਉਂਦਾ ਕੋਈ ਆ ਮੂੰਹ ਧੀ ਬਾਰੇ ਬੋਲੇ ਨਾ, ਫਿਰ ਬੰਦੇ ਦਾ ਪਾਟਣ ਹੋ ਜਾਂਦਾ ਯਾਰ।
ਹਾਂ, ਪਾਟਣ ਦਾ ਹੋ ਜਾਂਦਾ ਕਿਵੇਂ ਗੱਲ ਕਹਾਈ ਜਾਂਦੀ ਹੈ ਧੀ ਭੈਣ ਦੀ।
ਜੇ ਮੈਂ ਗਲਤ ਹੋਊਂਗੀ ਫੇਰ ਆ, ਜਦੋਂ ਮੈਂ ਦੱਸਤਾ ਕਿ ਮੁੰਡਾ ਮੇਰੇ ਮਗਰ ਆਇਆ ਸੀ।
ਓ ਮੇਰਾ ਪੁੱਤ, ਨਾ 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 ਮੇਰਾ ਸੋਹਣਾ ਪੁੱਤ, ਨਾ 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 ਪੁੱਤ, ਚੱਲ ਕੋਈ ਚੱਲ ਕੋਈ
ਬਸ ਮੈਨੂੰ ਨਾ ਬੁਲਾ, ਬਸ ਲੈ ਤੂੰ ਤਾਂ ਇਹਦਾ ਹੀ ਡੈਡੀ ਆ, ਮੇਰਾ ਨਹੀਂ ਹੈਗਾ ਬਸ।
ਮੇਰਾ ਡੈਡੀ ਇਕੱਲੇ ਦਾ ਕਿਉਂ ਆ, ਤੇਰਾ ਪਹਿਲਾਂ।
ਨਾ ਪੁੱਤ, ਨਾ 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 ਚੱਲ ਕੋਈ ਗੱਲ ਨਹੀਂ ਪੁੱਤ, ਮੈਂ ਤਾਂ ਗੁੱਸੇ 'ਚ ਬੋਲਿਆ ਗਿਆ।
ਹਾਂ।
ਉਹ ਯਾਰ ਇਹਨੇ ਰੋਟੀ ਵੀ ਨਹੀਂ ਖਾਧੀ ਯਾਰ।
ਇਹ ਤਾਂ ਮੁੰਡਿਆਂ ਵਰਗੀ ਤਾਂ ਭੈਣ ਆ ਮੇਰੀ ਇਹ ਯਾਰ।
ਨਾ ਨਾ ਕੋਈ ਨਹੀਂ ਪੁੱਤ, ਰੋਈ।
ਮੈਂ ਤਾਂ ਅਗਲੇ ਨੂੰ ਗਾਲਾਂ ਕੱਢ ਕੇ ਭੇਜ
ਹਾਂ
ਉਹ ਮੇਰਾ ਸੋਹਣਾ ਪੁੱਤ, ਨਾ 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 ਨਾ, ਮੈਂ ਤੈਨੂੰ ਇਹਦੇ ਬਰਾਬਰ ਦਾ ਸਮਝਦਾ।
ਦਿੰਨੀ ਆ। ਫਿਰ ਜੇ ਬਰਾਬਰ ਦਾ ਸਮਝਦਾ ਅੱਜ ਨਾ ਮੈਨੂੰ ਇਹ ਕਹਿੰਦਾ ਤੂੰ, ਜੇ ਮੈਨੂੰ ਬਰਾਬਰ ਦਾ
ਉਹ ਚੱਲ ਕੋਈ ਨਹੀਂ ਪੁੱਤ, ਕੋਈ ਨਹੀਂ ਕੋਈ ਨਹੀਂ
ਚੱਲ ਕੋਈ ਨਾ ਜੀ, ਫੇਰ ਕੀ ਹੋਗਾ ਜੇ ਡੈਡੀ ਨੇ ਕਹੇ ਤਾਂ ਭੈਣੇ
ਸਮਝਦਾ।
ਹੂੰ ਚੱਲ ਕੋਈ ਨਹੀਂ।
ਚੁੱਪ ਕਰ ਰਹੋ ਨਾ ਹੁਣ।
ਨਾਲੇ ਮੇਰੇ ਮਗਰੋਂ ਆਇਆ ਸੀਗਾ, ਕਹਿੰਦਾ ਮੈਂ ਪਸੰਦ ਕਰਦਾ, ਮੈਂ ਤਾਂ ਗਾਲਾਂ ਕੱਢੀਆਂ ਉਹਨੂੰ ਸਮਾਰ ਕੇ ਹੀ, ਮੈਂ ਉਹਨੂੰ ਸਮਾਰ ਕੇ ਗਾਲਾਂ ਕੱਢੀਆਂ।
ਛਿੱਤਰ ਲਾਉਣਾ ਸੀ ਉਹਨੂੰ।
ਮੈਂ ਕਿਹਾ ਜੇ ਅੱਜ ਤੱਕ, ਮੈਂ ਕਿਹਾ ਮੇਰੇ ਭਾਈ ਦੀ ਬਾਜ਼ਾਰ 'ਚ ਇੰਨੀ ਇੱਜ਼ਤ ਆ, ਮੇਰੇ ਬਾਪ ਦੀ ਇੰਨੀ ਇੱਜ਼ਤ ਆ, ਮੈਂ ਕਿਹਾ ਜੇ ਮੈਂ ਇੱਥੇ ਰੌਲਾ ਪਾਤਾ ਤੇਰਾ ਜਲੂਸ ਕੱਢ ਦੂੰਗੀ, ਅੱਜ ਤੋਂ ਬਾਅਦ ਨਾ ਮੇਰੇ ਮਗਰ ਆਈ।
ਉਹ ਬਸ ਹੁਣ ਪੁੱਤ ਚੁੱਪ ਕਰ ਜਾ ਨਾ, ਹਜੇ ਵੀ ਗੁੱਸੇ ਆ?
ਜੇ ਹੁਣ ਤੈਨੂੰ ਕੋਈ ਬੋਲੂਗਾ ਨਾ ਕਿਤੇ ਰਾਹ ਗੇੜੇ, ਤੂੰ ਮੈਨੂੰ ਫੋਨ ਕਰੀ, ਨਾਲੇ ਕਰਨੀ ਬਸ ਤੂੰ ਮੁਰੰਮਤ ਕਰਦੀ ਉਹਦੀ।
ਮੈਂ ਤਾਂ ਮੈਂ ਆਪੇ ਫੈਂਟ ਦੂੰ, ਫੈਂਟ ਦੂੰ ਮੈਂ। ਹਾਂ, ਮੁਰੰਮਤ ਕਰਕੇ ਆਊਂ ਹੁਣ।
ਉਹ ਚੱਲ ਹੁਣ ਤੁਸੀਂ ਰੋਟੀ ਪਾਣੀ ਖਾ ਲਓ ਯਾਰ, ਤੂੰ ਵੀ ਭੁੱਖਾ।
ਨਾ
ਇਹਦਾ ਕਿਤਾਬਾਂ ਵੀ ਇੱਥੇ ਗਾਹ ਪਾਈ ਬੈਠੀ ਸੀ।
ਮੈਂ ਤਾਂ ਇੱਕ ਸ਼ਰਤ ਤੇ ਮੰਨੂ ਬਸ, ਮੇਰਾ ਨਵਾਂ ਕੋਟ ਲੈ ਕੇ ਦਿਓ।
ਕਿਹੜੀ ਸ਼ਰਤ ਹੋਈ ਜੀ?
ਉਹ ਲੈ
ਹਾਂ
ਕੱਲ ਨੂੰ ਚੱਲਾਂਗੇ ਆਪਾਂ ਸਵੇਰੇ, ਤੈਨੂੰ ਨਾ ਸਵੇਰੇ ਜਲਦੀ ਤਿਆਰ ਹੋ ਜੀ, ਅੱਠ ਵਜੇ ਜਾਂਦੇ ਆ, ਸੱਤ ਵਜੇ ਤਿਆਰ ਹੋ ਕੇ ਮੋਟਰਸਾਈਕਲ ਤੇ ਬਹਿ ਜੀ ਭੈਣ ਬਣ ਕੇ ਮਗਰ, ਤੈਨੂੰ
ਇਹ ਵੀ ਓਏ
ਠੀਕ ਆ।
ਇੱਕ ਦੀ ਕਿ ਦੋ ਕੋਟ ਦਵਾ ਦੂੰ।
ਹੈਂ,
ਚੰਗਾ?
ਹਾਂ
ਠੀਕ ਆ।
ਹਾਂ ਚੱਲ
ਆ
ਚੱਲ ਕੋਈ ਨੀ।
ਮੇਰੀ ਭੈਣ, ਡੈਡੀ ਤੋਂ ਤਾਂ ਰੁਪਈਏ ਹੱਥ ਨੇ ਲੈ ਲਾਂਗੇ ਭੈਣ ਵੇਲੇ ਆਪਾਂ।
ਤੇਰੇ ਡੈਡੀ ਨੂੰ ਪੁੱਛ ਲੈ, ਤੇਰੇ ਡੈਡੀ ਨੂੰ ਪੁੱਛ ਲੈ।
ਕਿਉਂ ਡੈਡੀ?
ਉਹ ਬਸ ਹੁਣ ਕਮਲ ਕਮਲ ਗੁੱਟਦੀ ਆ ਯਾਰ ਇਹ ਤਾਂ।
ਨਹੀਂ ਕਮਲ
ਚੱਲ ਜਾ ਜਾ ਤੂੰ ਰੋਟੀ ਰੋਟੀ ਖਾ ਲਓ ਯਾਰ, ਮੈਂ ਤਾਂ ਆਪ ਹੁਣ ਹੱਥ ਮੂੰਹ ਧੋਲਾ, ਮੂਡ ਜਿਹਾ ਖਰਾਬ ਹੋਇਆ ਪਿਆ ਸੀ।
ਲੈ ਭਾਈ, ਲੈ ਭੈਣੇ ਰੋਟੀ ਖਾਈਏ, ਨਾਲ ਕੱਪੜੇ ਚੇਂਜ ਕਰੀਏ, ਥੱਕੇ ਪਿਆ ਸਵੇਰ ਦੇ।
ਆਪ ਦੇਖ ਹੁਣ ਹਜੇ ਹਜੇ ਵੀ ਉਹ ਕਰਦੀ ਆ, ਹੁਣ ਤਾਂ ਖੁਸ਼ ਹੋ ਜਾ।
ਚੱਲ ਕੋਈ ਨਹੀਂ,
ਡੈਡੀ ਮੈਨੂੰ ਵੀ ਦਵਾ ਦੀ ਇੱਕ ਕੋਟ।
ਉਹ ਤੁਹਾਨੂੰ ਦੰਦਾਂ ਨੂੰ ਦਬਾ ਲਿਆਉਂਗਾ, ਠੀਕ ਆ ਨਾ?
ਹਾਂ
ਤੁਸੀਂ ਐਵੇਂ ਕਲੇਸ਼ ਜਿਹਾ ਨਾ ਕਰਿਆ ਕਰੋ।
ਅਸੀਂ ਨੀ ਕਲੇਸ਼ ਕਰਦੇ, ਤੂੰ ਮਗਰ ਲੱਗਦਾ ਲੋਕਾਂ ਦੇ।
ਤੂੰ ਮੈਂ ਕਰਨਾ ਲੱਗਿਆ ਕਰ ਬਾਪੂ,
ਉਹ ਫੰਮਣ ਥੰਮਣ ਜਿਹਾ ਜਦੋਂ ਮੇਰੇ ਸਾਹਮਣੇ ਆ ਗਿਆ ਉਹਦੀ ਚਟਣੀ ਬਣਾਉ।
ਮੈਨੂੰ ਮਿਲਣ ਦੇ, ਮੈਂ ਘਰ ਕੱਢੂ ਉਹਦਾ ਕੁੱਬ ਕਿਤੇ।
ਹਾਂ, ਜਿਹੜਾ
ਉਹ ਚੱਲ ਚੱਲ ਹੁਣ ਬਾਹਲਾ ਕਰੋ।
ਚੱਲ ਬਣਾ ਭੈਣੇ ਰੋਟੀ ਬਣਾ, ਕੱਪੜੇ ਬਦਲੀਏ।
ਆਹੋ,
ਉਹ ਕਹਿੰਦਾ ਮੁੰਡਿਆਂ ਵਾਂਗੂ ਸਮਝਦਾ, ਸਮਝਦਾ ਕੁੜੀਆਂ ਵਾਂਗੂ ਹੀ ਆ, ਫਿਰ ਕਹੂਗਾ ਉਹੀ ਗੱਲ ਕਰਤੀ।
ਓਏ ਕੋਈ ਨਹੀਂ ਪੁੱਤ, ਫਿਰ ਬੋਲਿਆ ਗਿਆ, ਕੋਈ ਨਹੀਂ ਕੋਈ ਨਹੀਂ। ਚਲੋ, ਅਖਬਾਰ ਕੀ ਕਹਿੰਦਾ ਹੈ?
ਅਖਬਾਰ ਦਾ ਡੈਡੀ ਤੈਨੂੰ ਪਤਾ ਹੀ ਹੈ, ਧੁੰਦਾਂ ਚੱਲੀ ਜਾਂਦੀਆਂ ਨੇ, ਠੰਡ ਆ ਗਈ।
ਆਹਾ,
ਇਹ ਤਾਂ ਗੇਮਾਂ ਨੇ ਗੀਆਂ, ਬਾਹਰਲੀਆਂ ਗੇਮਾਂ ਨੇ ਗੀਆਂ ਕ੍ਰਿਕਟ ਦੀਆਂ।
ਅੱਛਾ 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 ਅੱਛਾ।
ਡੈਡੀ ਮੈਂ ਆਉਣੀ ਆ ਚੰਗਾ।
ਕਿੱਥੇ ਜਾਣੀ ਪਤਾ?
ਉਹ ਚਾਚੀ ਕੇ ਜਾਨੀ ਆ, ਮੈਂ ਕਿੱਥੇ ਜਾਣਾ ਹੋਰ?
ਅੱਜ ਛੁੱਟੀ ਹੈ ਤੈਨੂੰ?
ਛੁੱਟੀ, ਅੱਜ ਮੈਂ ਜਾਣਾ ਨਹੀਂ ਹੈਗਾ।
ਰੋਟੀ?
ਰੋਟੀ ਰੋਟੀ ਬਣਾਤੀ, ਤੁਸੀਂ ਖਾ ਲਿਓ।
ਰੋ ਬਣਾ ਦੇ ਰੋਟੀ ਤੂੰ ਐ। ਚੱਲ ਕੋਈ ਨਾ, ਖਾ ਲਾਂਗੇ, ਛੇਤੀ ਆ ਜੀ ਬਣੇ ਨਾ।
ਹਾਂ, ਮੈਂ ਕਿਹਾ ਅਸੀਂ ਨਾ ਮਾੜਾ ਜਿਹਾ ਘੁੰਮ ਫਿਰ ਆਵਾਂਗੇ, ਨਾਲੇ ਗੁਰਦੁਆਰੇ ਮੱਥਾ ਟੇਕ।
ਆ ਜੀ, ਮੈਂ ਵੀ ਜਾਣਾ ਅੱਜ, ਮੈਨੂੰ ਵੀ ਛੁੱਟੀ ਸੀ, ਮੈਂ ਵੀ ਜਾਊਂਗਾ ਕਿਸੇ ਪਾਸੇ।
ਹਾਂ ਠੀਕ ਆ ਵੀਰੇ, ਆਉਣੀ ਆ।
ਹਾਂ ਠੀਕ ਆ।
ਮੇਰੀ ਗੱਲ ਸੁਣ,
ਠੀਕ ਹੈ ਜੀ।
ਹੁਣ ਇਸੇ ਨੂੰ ਨਾ ਫੜ ਕੇ ਬੈਠਾ ਰਹਿ, ਠੀਕ ਆ?
ਹਾਂ
ਕੁੜੀ ਤਾਂ ਬਾਗੀ ਉਧਰ, ਕੋਈ ਕੰਮ ਧੰਦਾ ਕਰ ਲੈ ਹੋਰ।
ਕੀ ਕਰਾਂ ਡੈਡੀ?
ਕੀ ਕੀ ਕਰਨਾ, ਕੋਈ ਦੇਖ ਲੈ ਇੱਧਰ, ਕੋਈ ਮਾੜਾ ਮੋਟਾ ਹੁੰਦਾ ਕੰਮ ਧੰਦਾ।
ਉਹ ਮੈਂ ਪਾਲਕੀ ਨਾ ਦੇਖਿਆ ਮੈਂ ਮਾੜੇ ਕੱਲ ਪਾਣੀ ਆ ਹਟਿਆ ਸੀਗਾ, ਜਿੱਦਾਂ ਹੋਇਆ ਮੈਂ ਤੋੜ ਲਾਂਗਾ, ਪੂਰਾ ਬਣਾ ਲਾਂਗੇ।
ਹਾਂ ਦੇਖ, ਚੱਲ ਠੀਕ ਆ, ਦੇਖ, ਠੀਕ ਆ, ਮੈਂ ਤਾਂ ਆਪ ਕਰਦਾ ਆਰਾਮ ਹੁਣ।
ਘਰੇ ਆ ਕੇ ਸਾਗ ਬਣਾ ਲਾਂਗੇ। ਨਹੀਂ ਹਾਂ ਠੀਕ।
ਆ ਤੜਕੇ ਤਾਂ ਰੱਬ ਨੇ ਉਹ ਕੱਢ ਲਈ ਸੀ, ਹੁਣ ਮੌਸਮ ਦਾ ਖਰਾਬ ਲੱਗਦਾ, ਕਿਤੇ ਤੜਕੇ ਨੂੰ ਉਹੀ ਨਾ ਪਾ ਦੇ। ਉਹ ਆਉਂਦੀ ਹੈਗੀ। ਆਹ, ਆ ਭਾਈ ਮੱਘਰ ਜੇ ਕੁੜੀ ਹੈ, ਗੱਲ ਸੁਣ। ਆ ਉਹ ਮੈਂ ਤਾਂ ਉਹ ਕਹਿਣਾ ਵੀ ਤੂੰ ਕੱਲ ਤਾਂ ਉਹ ਪਾਈ ਫਿਰਦੀ ਸੀ, ਅੱਜ ਉਹ ਪਾਈ ਫਿਰਦੀ ਐ।
ਕੀ ਹੋ ਗਿਆ ਤੈਨੂੰ ਫਿਰ ਇਹਦੇ ਵਿੱਚ ਕੀ? ਚਾਹੇ ਮੈਂ ਉਹ ਪਾਵਾਂ ਚਾਹੇ ਉਹ ਪਾਵਾਂ,
ਉਹ ਨਹੀਂ, ਮੈਂ ਤਾਂ ਐ ਕਹਿਣਾ ਵੀ ਗੱਲ ਸੁਣ ਲੈ, ਐਵੇਂ ਨਾ ਲੋਕ ਉਹ ਬੁਲਾਉਂਦੇ ਨੇ, ਉਹਦਾ ਫਾਇਦਾ ਕੀ ਹੈ?
ਲੋਕਾਂ ਦਾ ਤਾਂ ਮੈਨੂੰ ਪਤਾ ਨਹੀਂ ਵੀ ਕੀ ਬਣਾਉਂਦੇ ਆ ਕੀ ਨਹੀਂ, ਪਰ ਮੈਨੂੰ ਤੇਰਾ ਪੱਕਾ ਪਤਾ ਜਿਹੜਾ ਤੂੰ ਨਾ ਲੋਕਾਂ ਦੇ ਘਰਾਂ ਦੇ ਵਿੱਚ ਅੱਗ ਲਾਉਂਦਾ ਫਿਰਦਾ। ਕਦੇ ਮੈਂ ਤੇਰਾ ਉਹ ਕਰ ਦੇਣਾ ਤੈਨੂੰ ਤੇ ਫਿਰ ਪਤਾ ਵੀ ਨਹੀਂ ਲੱਗਣਾ ਵੀ ਤੇਰੇ ਨਾਲ ਕੀ ਹੋ ਗਿਆ।
ਉਹ ਮੈਂ ਤਾਂ ਤੈਨੂੰ ਉਹ ਕਰਦਾ, ਤੂੰ ਸਮਝਦੀ ਨਹੀਂ।
ਨਾ ਤੂੰ ਮੈਨੂੰ ਕੀ ਕਰਦਾ ਉਹ?
ਉਹ ਮੈਂ ਮਤਲਬ ਮੈਂ, ਮੈਂ ਤੇਰੇ ਬਾਪੂ ਨੂੰ ਵੀ ਕਿਹਾ ਸੀ ਵੀ ਕੁੜੀ ਨੂੰ ਪ-
ਤੂੰ ਹੀ ਮੈਨੂੰ ਗੱਲ ਸੁਣ ਲੈ, ਤੂੰ ਇੱਥੇ ਬਹਿ ਜਾਣਾ ਤੜਕੇ ਹੀ ਸੀਸੀਟੀਵੀ ਕੈਮਰਾ ਬਣ ਕੇ ਤੇ ਆਉਂਦੀਆਂ ਜਾਂਦੀਆਂ ਬੁੜੀਆਂ ਨੂੰ ਕੀ ਬੰਦਿਆਂ ਨੂੰ ਕੀ ਦੇਖਦਾ ਰਹਿਣਾ, ਤੇ ਫਿਰ ਇੱਕ ਦੂਜੇ ਕੋਲੇ ਕਰਦਾ ਚੁਗਲੀ। ਤੇਰੇ ਬਾਅਦ ਕਿਸੇ ਨੂੰ ਪਤਾ ਹੀ ਨਹੀਂ ਲੱਗਦਾ। ਮੇਰੇ ਬਾਪੂ ਨੂੰ ਵੀ ਤੂੰ ਹੀ ਉਂਗਲੀ ਲਾਈ ਸੀ, ਤਾਂ ਹੀ ਮੇਰਾ ਬਾਪੂ ਮੇਰੇ ਨਾਲ ਇੰਨਾ ਲੜਿਆ।
ਉਹ ਮੈਂ ਉਹਨੂੰ ਤਾਂ ਉਹ ਕਿਹਾ ਸੀ ਵੀ ਉਹ- ਉਹ ਕੁੜੀ ਉਹ ਕਰਦੀ ਹੈ, ਹੋਰ ਮੈਂ ਕੀ ਕਿਹਾ?
ਨਾ ਤੈਨੂੰ ਕੀ ਮੈਂ ਉਹ ਕਰਾਂ ਚਾਹੇ ਆਹ ਕਰਾਂ, ਤੂੰ ਬੜੇਵੇਂ ਲੈਣੇ ਆ। ਮੇਰੀ ਗੱਲ ਸੁਣ ਲੈ, ਅੱਜ ਤੱਕ ਮੇਰੇ ਬਾਪੂ ਨੇ ਕਦੇ ਮੈਨੂੰ ਇਹ ਨਹੀਂ ਸਮਝਿਆ ਕਿ ਮੈਂ ਉਹਦੀ ਧੀ ਆ, ਪੁੱਤਾਂ ਵਾਂਗੂ ਪਾਲਿਆ ਮੈਨੂੰ। ਤੂੰ ਮੇਰੇ ਬਾਪੂ ਨੂੰ ਮੇਰੇ ਨਾਲ ਲੜਾਤਾ।
ਉਹ ਮੈਂ ਤਾਂ ਤੇਰੇ ਬਾਪੂ ਨੂੰ ਐ ਕਿਹਾ ਸੀਗਾ ਵੀ ਦੇਖੋ ਭਾਈ, ਇਹ ਕੁੜੀ ਉਹ ਆ ਗਈ ਵੀ ਵਿਹੜੇ ਚ ਆਪਣੇ ਨਾਲ ਉਹਦੇ ਨਾਲ ਦੀ ਕੁੜੀ ਕੋਈ ਉਹ ਹੈ ਹੀ ਨਹੀਂ। ਮੈਂ ਤਾਂ ਮਾੜਾ ਕਿਹਾ ਨਹੀਂ ਪੁੱਤ।
ਮੇਰੀ ਗੱਲ ਸੁਣ ਲੈ, ਤੇਰੇ ਰੰਨ ਨਹੀਂ ਕੰਨ ਨਹੀਂ, ਐਵੇਂ ਲੋਕਾਂ ਦੇ ਘਰਾਂ ਦੇ ਵਿੱਚ ਨਾ ਤੀਲੀ ਲਾਉਂਦਾ ਨਾ ਫਿਰਿਆ ਕਰ, ਨਹੀਂ ਤੇਰਾ ਕਦੇ ਮੈਂ ਉਹ ਕਰ ਦੇਣਾ ਤੇ ਤੈਨੂੰ ਪਤਾ ਵੀ ਨਹੀਂ ਲੱਗਣਾ। ਲੱਗੀ ਸਮਝ? ਇੱਥੇ ਬਹਿ ਜਾਣਾ ਤੜਕੇ ਖੁੰਡ ਬਣ ਕੇ।
ਇਹ ਤਾਂ ਯਾਰ ਮੇਰਾ ਉਹ ਕਰ ਗਈ, ਮੈਂ ਤਾਂ ਇਹਦਾ ਉਹ ਕਰਦਾ ਸੀ, ਮੈਨੂੰ ਲੱਗਦਾ ਮੇਰਾ ਉਹ ਕਰ ਗਈ। ਇਹ ਸਮਝ ਨਹੀਂ ਆਉਂਦੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜੀ ਵੀਡੀਓ ਤੁਸੀਂ ਹੁਣੇ-ਹੁਣੇ ਦੇਖ ਕੇ ਹਟੇ ਹੋ, ਇਹ ਤੁਹਾਨੂੰ ਕਿਵੇਂ ਦੀ ਲੱਗੀ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਪਲੀਜ਼ ਇੱਕ ਬੇਨਤੀ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਨਾਲੇ ਵੀਡੀਓ ਦੇਖ ਕੇ ਕਮੈਂਟ ਕਰਨਾ ਨਾ ਭੁੱਲਿਓ। ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਫੰਮਣ ਜੀ?
ਆ ਮੈਂ ਤਾਂ ਐਂ ਕਹਿਣਾ ਵੀ ਇਹ ਵੀਡੀਓ ਨਾ ਉਹ ਕਰ ਦਿਓ।
ਹਾਂ
ਹਾਂ, ਤਾਂ ਕਿ ਸਾਨੂੰ ਉਹ ਹੋ ਜਾਏ।
ਇਹਨਾਂ ਦੇ ਕਹਿਣ ਦਾ ਮਤਲਬ ਤੁਸੀਂ ਵੀਡੀਓ ਨੂੰ ਦੇਖ ਕੇ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤਾਂ ਜੋ ਸਾਨੂੰ ਹੌਸਲਾ ਹੋ ਜਾਵੇ।
ਹਾਂ, ਸਤਿ ਸ੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ ਜੀ।